ਪਹਿਲਾਂ ਕੀ ਕਹਿੰਦਾ ਸੀ? ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ।
ਹੂੰ
ਪਹਿਲਾਂ ਹੀ ਕਹਿੰਦਾ ਮੈਂ ਭਾਰਤ ਦੇ ਪਾਸਪੋਰਟ ਨੂੰ ਨਹੀਂ ਮੰਨਦਾ। ਭਾਰਤ ਦੇ ਸੰਵਿਧਾਨ ਦੀ ਸ਼ਪਥ ਲੈਣ ਜਾ ਰਿਹਾ ਉਹ।
ਹੂੰ
ਕੀ ਕਹੂਗਾ ਉੱਥੇ ਜਾ ਕੇ? ਮੈਂ ਭਾਰਤ ਕੇ ਸੰਵਿਧਾਨ ਕੇ ਅਨੁਸਾਰ ਦੇਸ਼ ਹਿੱਤ ਕੇ ਲਈ, ਪੰਜਾਬ ਹਿੱਤ ਕੇ ਲਈ ਕਾਰਜ ਕਰੂੰਗਾ, ਬੋਲੂਗਾ ਨਾ ਹੁਣ।
ਹੂੰ
ਤੇ ਪਹਿਲਾਂ ਕਹਿਣ ਨੂੰ ਕੀ ਹਰਜ ਸੀਗਾ? ਖਾਲਸਾ ਵਹੀਰ ਕੱਢਣ ਦੇ ਨਾਮ ਦੇ ਉੱਤੇ ਪੰਜਾਬ 'ਚ ਦਹਿਸ਼ਤਗਰਦੀ ਖੜੀ ਕਰਨੀ, ਇਹਨੂੰ ਕਿਉਂਕਿ ਭਲਾ ਹੋਊਗਾ ਕਿਸੇ ਦਾ?
ਕੀ ਦਹਿਸ਼ਤਗਰਦੀ ਖੜੀ ਕਰਤੀ ਸੀ?
ਮਾਹੌਲ ਤਾਂ ਬਣਾਇਆ ਹੀ ਨਾ ਉਹਨੇ। ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਥਾਣੇ ਦਾ ਘਿਰਾਵ ਕਰਨਾ ਵੀ ਤਾਂ ਮਾੜੀ ਗੱਲ ਹੈ ਨਾ।
ਚਲੋ ਉਹ ਤਾਂ ਦਹਿਸ਼ਤਗਰਦੀ ਤੁਸੀਂ ਕਹਿੰਦੇ ਕਰਦੇ, ਤੁਹਾਡੇ ਲੀਡਰ ਤਾਂ ਨਸ਼ੇ ਵੇਚ ਰਹੇ ਆ, ਨਸ਼ੇ ਵੇਚਦੇ ਫੜੇ ਗਏ ਆ।
ਆਪਾਂ ਚੁਣੌਤੀ ਦੇ ਰਹੇ, ਕਿਹਨੂੰ ਦੇ ਰਹੇ ਹਾਂ? ਇਹ ਮੁੱਕਰਦੇ ਥੋੜੀ ਪਏ ਆ। ਅਗਰ ਅਸੀਂ amritpal ਨੂੰ ਗਲਤ ਕਹਿ ਰਹੇ ਹਾਂ, ਅਸੀਂ Shiv Sena ਸਮਾਜਵਾਦੀ ਲੀਡਰਾਂ ਨੂੰ ਵੀ ਗਲਤ ਕਹਿ ਰਹੇ ਹਾਂ।
ਟੰਡਨ ਸਾਹਿਬ ਇੰਨੀ ਸਿਕਿਉਰਿਟੀ ਕਿਉਂ ਰੱਖੀ ਆ?
ਜਥੇਦਾਰਾਂ ਕੋਲ ਵੀ ਸਿਕਿਉਰਿਟੀ ਕਦੀ ਸਵਾਲ ਕੀਤਾ? ਦੱਸੋ ਨਾ।
ਜਥੇਦਾਰਾਂ ਨੇ ਤਾਂ ਕਿਹਾ ਸਾਨੂੰ ਨਹੀਂ ਚਾਹੀਦੀ, ਉਹ ਤਾਂ ਰੱਖਦੇ ਨਹੀਂਗੇ।
jathedar harpreet singh ਜੀ ਕੋਲੋਂ ਜਿੱਥੇ ਪੰਜਾਬ ਸਰਕਾਰ ਦੀ ਸੁਰੱਖਿਆ ਸੀ, ਉਹਨਾਂ ਨੇ ਕੇਂਦਰ ਸਰਕਾਰ ਤੋਂ ਵੀ Y+ ਸੁਰੱਖਿਆ ਲਿੱਤੀ।
ਜਥੇਦਾਰ ਇਹ ਗੱਲ ਤਾਂ ਨਹੀਂ ਨਾ ਕਹਿੰਦੇ ਸਾਨੂੰ ਖਤਰਾ ਗਾ, ਸਾਡੀ ਜਾਨ ਨੂੰ ਖਤਰਾ, ਸਾਨੂੰ ਮਾਰ ਦੂਗਾ।
ਅਸੀਂ ਕਦੋਂ ਕਹਿੰਦੇ ਆ? rajiv tandan ਨੇ ਕਦੋਂ ਕਿਹਾ?
ਕਿਹੜਾ ਜਥੇਦਾਰ ਜਾ ਕੇ ਤੁਹਾਨੂੰ ਦੱਸ ਦੋ ਜਿਹਨੇ ਜਾ ਕੇ ਸਰਕਾਰ ਨੂੰ ਇਹ ਗੱਲ ਕਹੀ ਹੈ ਮੈਨੂੰ ਸਿਕਿਉਰਿਟੀ ਦਿਓ?
rajiv tandan ਨੇ ਕਦੋਂ ਕਿਹਾ? ਮੈਂ ਕਹਿ ਰਿਹਾ, rajiv tandan ਨੇ ਕਦੋਂ ਕਿਹਾ ਵੀ ਮੇਰੀ ਜਾਨ ਨੂੰ ਖਤਰਾ?
ਫਿਰ ਜਥੇਦਾਰ ਵੀ ਗਿਣਾ ਦਿਓ, ਜਥੇਦਾਰ ਨੇ ਕਦੋਂ ਕਿਹਾ ਜਾ ਕੇ ਮੈਨੂੰ ਸਿਕਿਉਰਿਟੀ ਦਿਓ?
ਕਦੀ ਇੱਕ ਗੱਲ ਕਹੀ ਵੀ ਹਿੰਦੂ ਵੀ ਮਾਰੇ ਗਏ ਆਪਣੇ ਮੂੰਹੋਂ? ਸਹੀ ਤੁਸੀਂ ਕਹੋ ਫਿਰ ਵੀ ਅੱਤਵਾਦ ਦੇ ਦੌਰਾਨ ਬੱਸਾਂ ਚੋਂ, ਟ੍ਰੇਨਾਂ ਚੋਂ ਕੱਢ ਕੇ ਹਿੰਦੂ ਮਾਰੇ ਗਏ, ਕਹਿ ਕੇ ਰੋਡੇ ਮੋਨੇ ਸਾਈਡ ਤੇ ਆ ਜਾਓ।
ਕਿਉਂ ਨਹੀਂ ਕਿਹਾ ਸੀ? ਕਿਹਾ ਵਾਧੂ ਵਾਰੀ। ਹਿੰਦੂ ਬੁੱਢੇ ਵੀ ਮਾਰੇ ਗਏ, ਬੜੇ ਬੇੜੇ ਬੇਕਸੂਰ ਮਾਰੇ ਗਏ, ਕੁੜੀਆਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ।
ਕੋ ਗੱਲ ਕਦੀ ਵਿਸ਼ੇ ਚੱਕਿਆ ਆਪਾਂ?
ਤੁਸੀਂ ਹਿੰਦੂ ਦੀ ਗੱਲ ਕੀਤੀ, ਮੈਂ ਐਸੇ ਕਰਕੇ ਤੁਹਾਨੂੰ ਨਾਲ ਉਹ ਗੱਲ ਰੱਖੀ।
ਕਦੀ ਵਿਸ਼ੇ ਚੱਕਿਆ? ਸਾਂਝ ਦੀ ਗੱਲ ਬਿਲਕੁਲ ਨਹੀਂ ਮੈਂ ਕਰਦਾ।
ਪਰ ਤੁਸੀਂ ਇਕੱਲਾ ਸਿੱਖਾਂ ਨੂੰ ਟਾਰਗੇਟ ਨਾ ਕਰਿਆ ਕਰੋ ਫਿਰ ਤੁਸੀਂ ਵੀ। ਹੁਣ ਮੈਂ ਤੁਹਾਨੂੰ ਪੁੱਛਿਆ ਤੁਹਾਡਾ ਅੱਜ ਪੰਜਾਬ ਲਈ ਸਟੈਂਡ ਕੀ ਹੈ, ਤੁਸੀਂ ਅੱਜ ਪੰਜਾਬ ਦੀ ਬਿਹਤਰੀ ਲਈ ਕੀ ਸੋਚਦੇ ਹੋ?
ਮੈਂ ਕਦੋਂ ਕਰਦਾ? ਤੁਸੀਂ ਦੱਸੋ, ਤੁਸੀਂ ਗੱਲ ਦੱਸੋ। amritpal ਅਗਰ ਜ਼ਮਾਨਤ ਮੰਗ ਰਿਹਾ ਤਾਂ rajiv tandan ਨੇ ਉਹਦਾ ਵਿਰੋਧ ਕੀਤਾ। 4 ਲੱਖ ਲੋਕਾਂ ਨੇ ਉਹਨੂੰ ਵੋਟ ਪਾ ਕੇ amritpal ਨੂੰ sansad ਬਣਾਇਆ, ਤਾਂ ਉਹਨੂੰ ਜ਼ਮਾਨਤ ਮਿਲਣੀ ਚਾਹੀਦੀ। rajiv tandan ਸਾਫ਼ ਕਰ
ਤੁਸੀਂ ਹੱਕ ਚੋਂ?
4.5, 4.5 ਲੱਖ ਵੋਟ ਪਾ ਕੇ ਜਿਤਾਇਆ ਨਾ, ਤੁਹਾਨੂੰ ਬਾਹਰ ਆਉਣਾ ਚਾਹੀਦਾ, ਸੰਵਿਧਾਨ ਦੇ ਅਨੁਸਾਰ ਉਹਨੂੰ ਕੰਮ ਕਰਨਾ ਚਾਹੀਦਾ।
ਟੰਡਨ ਸਾਹਿਬ ਫਿਰ ਸੰਵਿਧਾਨ ਦੇ ਅਨੁਸਾਰ ਤਾਂ ਬੰਦੀ ਸਿੰਘ ਵੀ ਸਜ਼ਾ ਪੂਰੀ ਕਰ ਚੁੱਕੇ ਆ, ਫਿਰ ਉਹਨਾਂ ਦੇ ਹੱਕ 'ਚ ਵੀ ਬੋਲ ਦਿਆ ਕਰੋ। ਇਹੀ ਕੰਮ ਤਾਂ amritpal ਕਰਦਾ ਸੀ, ਉਹਨੇ ਖਾਲਸਾ ਵਹੀਰ ਦਾ ਨਾਂ ਦਿੱਤਾ, ਤੁਸੀਂ ਰੈਲੀ ਦੇਤੀ।
ਜਿਹੜਾ ਚਲੋ ਜੋ ਮਰਜ਼ੀ, ਕੋਈ ਚੰਗੀ ਗੱਲ ਹੈ ਨਾ, ਨਸ਼ਾ ਮੁਕਤ ਹੋਣਾ ਚਾਹੀਦਾ। ਜੇਕਰ amritpal ਗੱਲ ਕਰ ਰਿਹਾ, ਨਸ਼ਾ ਮੁਕਤ ਦੀ ਗੱਲ ਕਰ ਰਿਹਾ, ਤਾਂ rajiv tandan ਗੱਲ ਕਰ ਰਿਹਾ, ਨਸ਼ਾ ਮੁਕਤ ਪੰਜਾਬ ਦੀ ਗੱਲ ਕਰ ਰਿਹਾ, ਤਾਂ ਚੰਗੀ ਗੱਲ ਹੈ ਨਾ। ਸ੍ਰੀ Shiv Sena ਦਾ ਪੰਜਾਬ ਗਠਨ ਕੀਤਾ ਗਿਆ ਸਿਰਫ ਆਤੰਕਵਾਦ ਦੇ ਅਗੇਂਸਟ ਹਿੰਦੂ ਸਮਾਜ ਨੂੰ ਇਕੱਠਾ ਕਰਕੇ ਹਿੰਦੂ ਆਤੰਕਵਾਦ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨਾ, ਨਾ ਕਿ ਚੁਣਾਵ ਲੜਨਾ।
ਪਰ ਮੈਨੂੰ ਲੱਗਦਾ ਅੱਜ ਉਹ ਦੇਸ਼ ਬਦਲ ਗਿਆ। ਅੱਜ ਇਹ ਆ ਵੀ ਉੱਠੋ, ਕਦੇ ਕਿਸਾਨਾਂ ਦੇ ਖਿਲਾਫ ਬੋਲ ਦੋ, ਕਦੇ ਸਿੱਖਾਂ ਦੇ ਖਿਲਾਫ ਬੋਲ ਦੋ। ਟੰਡਨ ਸਾਹਿਬ ਬਹੁਤ ਬਹੁਤ ਸਵਾਗਤ ਹੈ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਟੰਡਨ ਸਾਹਿਬ, ਪਹਿਲਾ ਸਵਾਲ ਮੇਰਾ ਤੁਹਾਨੂੰ ਇਹ ਹੈ ਕਿ ਤੁਸੀਂ ਸਭ ਤੋਂ ਵੱਧ amritpal ਦਾ ਵਿਰੋਧ ਕਰਦੇ ਸੀ, ਤੁਸੀਂ ਕਹਿੰਦੇ ਸੀ ਇਹ ਖਰਾਬ ਕਰਦਾ, ਉਹ ਕਰਦਾ। ਅੱਜ amritpal ਤਾਂ ਜਿਹੜਾ ਇਲੈਕਸ਼ਨ ਵੀ ਜਿੱਤ ਗਿਆ, ਲੋਕਾਂ ਨੇ ਫਤਵਾ ਦੇਤਾ।
ਬਿਲਕੁਲ ਸੰਵਿਧਾਨ ਨੂੰ ਮੰਨ ਕੇ ਅਗਰ ਕੋਈ ਵਿਅਕਤੀ ਪੰਜਾਬ 'ਚ ਰਹਿਣਾ ਚਾਹੁੰਦਾ, ਪੰਜਾਬ ਦੇ ਹਿੱਤ ਲਈ ਕੰਮ ਕਰਨਾ ਚਾਹੁੰਦਾ, ਦੇਸ਼ ਹਿੱਤ ਲਈ ਕੰਮ ਕਰਨਾ ਚਾਹੁੰਦਾ, ਉਹਨੂੰ ਕੰਮ ਕਰਨਾ ਚਾਹੀਦਾ ਨਾ।
ਹੂੰ
ਇਹੀ ਗੱਲ ਪਹਿਲਾਂ ਕਰਨੀ ਚਾਹੀਦੀ ਸੀ ਉਹਨੂੰ। ਪਹਿਲਾਂ ਕੀ ਕਹਿੰਦਾ ਸੀ? ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ।
ਹੂੰ
ਪਹਿਲਾਂ ਹੀ ਕਹਿੰਦਾ ਮੈਂ ਭਾਰਤ ਦੇ ਪਾਸਪੋਰਟ ਨੂੰ ਨਹੀਂ ਮੰਨਦਾ। ਹੁਣ ਕੀ ਕਹਿ ਰਿਹਾ ਵੀ ਮੈਂ ਭਾਰਤ ਦੇ ਸੰਵਿਧਾਨ ਨੂੰ, ਹੁਣ ਕੀ ਜ਼ਮਾਨਤ ਕਰ ਲਈ ਲੈ ਰਿਹਾ ਵੀ ਮੈਂ ਸ਼ਪਥ ਲੈਣੀ ਹੈ, ਭਾਰਤ ਦੇ ਸੰਵਿਧਾਨ ਦੀ ਸ਼ਪਥ ਲੈਣ ਜਾ ਰਿਹਾ ਉਹ।
ਹੂੰ
ਕੀ ਕਹੂਗਾ ਉੱਥੇ ਜਾ ਕੇ? ਮੈਂ ਭਾਰਤ ਕੇ ਸੰਵਿਧਾਨ ਕੇ ਅਨੁਸਾਰ ਦੇਸ਼ ਹਿੱਤ ਕੇ ਲਈ, ਪੰਜਾਬ ਹਿੱਤ ਕੇ ਲਈ ਕਾਰਜ ਕਰੂੰਗਾ, ਬੋਲੂਗਾ ਨਾ ਹੁਣ।
ਹੂੰ ਪਰ ਉਹਨਾਂ ਦਾ ਪਹਿਲਾਂ ਵੀ ਇੱਕ ਬਿਆਨ ਹੈਗਾ ਗਾ, ਸ਼ਾਇਦ ਤੁਸੀਂ ਉਹ ਵੀਡੀਓ ਨਹੀਂ ਦੇਖਿਆ।
ਤੇ ਪਹਿਲਾਂ ਕਹਿਣ ਨੂੰ ਕੀ ਹਰਜ ਸੀਗਾ? ਪਹਿਲਾਂ ਵੀ ਤਾਂ ਕਹਿ ਹੀ ਸਕਦਾ ਸੀ ਨਾ।
ਉਹਨਾਂ ਨੇ ਕਿਹਾ ਜੇਕਰ ਕੋਈ ਸੰਵਿਧਾਨ ਦੀ ਧਾਰਾ ਨੂੰ ਵਰਤ ਕੇ, ਜੇਕਰ ਕੋਈ ਸਹਾਰਾ ਲੈ ਕੇ ਕੋਈ ਭਲਾ ਹੁੰਦਾ ਸਟੇਟ ਦਾ, ਕਿਸੇ ਕੌਮ ਦਾ ਭਲਾ ਹੁੰਦਾ, ਤਾਂ ਉਹਦਾ ਲੈ ਲੈਣਾ ਚਾਹੀਦਾ ਸਹਾਰਾ।
ਨਹੀਂ ਕਰੇ ਨਾ ਭਲਾ। ਇਹ ਥੋੜੀ ਕਿਸੇ ਨੇ ਕਿਹਾ ਵੀ ਆ ਕੇ ਗੁਰਦੁਆਰੇ ਕੁਰਸੀਆਂ ਤੋੜ ਦੇ।
ਹੂੰ
ਕਿਸੇ ਨੇ ਕਿਹਾ ਸੀ ਉਹਨੂੰ ਭਲਾ ਏਦਾਂ ਹੁੰਦਾ? ਕੁਰਸੀਆਂ ਤੋੜਦੀਆਂ ਗੁਰਦੁਆਰੇ, ਜੇ ਬਜ਼ੁਰਗਾਂ ਦੇ ਬੈਠਣ ਲਈ ਕੁਰਸੀਆਂ ਬਣੀਆਂ, ਕੁਰਸੀਆਂ ਤੋੜਦੀਆਂ, ਖਾਲਸਾ ਵੀਰ ਕੱਢਣ ਦੇ ਨਾਮ ਦੇ ਉੱਤੇ ਪੰਜਾਬ 'ਚ ਦਹਿਸ਼ਤਗਰਦੀ ਖੜੀ ਕਰਨੀ, ਇਹਨੂੰ ਕਿਉਂਕਿ ਭਲਾ ਹੋਊਗਾ ਕਿਸੇ ਦਾ?
ਕੀ ਦਹਿਸ਼ਤਗਰਦੀ ਖੜੀ ਕਰਤੀ ਸੀ?
ਮਾਹੌਲ ਤਾਂ ਬਣਾਇਆ ਹੀ ਨਾ ਉਹਨੇ, ਕਿਤੇ ਨਾ ਕਿਤੇ ਲੋਕਾਂ 'ਚ ਡਰ ਤਾਂ ਬਣਾਇਆ ਹੀ ਨਾ।
ਲੋਕਾਂ ਨੂੰ ਨਸ਼ਿਆਂ ਤੋਂ ਛਡਾਉਣਾ, ਲੋਕਾਂ ਦੇ ਧੀ ਪੁੱਤਾਂ ਨੂੰ ਨਸ਼ਿਆਂ ਤੋਂ ਬਚਾਉਣਾ, ਇਹ ਦਹਿਸ਼ਤਗਰਦੀ ਹੋ ਗਈ।
ਨਸ਼ਿਆਂ ਨੂੰ ਛੁਡਾਉਣਾ ਅੱਛੀ ਗੱਲ ਹੈ, ਬਿਲਕੁਲ
ਕਿਸੇ ਨੂੰ ਅੰਮ੍ਰਿਤ ਸੰਚਾਰ ਕਰਾਉਣਾ, ਇਹ ਦਹਿਸ਼ਤਗਰਦੀ ਹੋ ਗਈ।
ਨਸ਼ਿਆਂ ਤੋਂ ਬਚਾਉਣਾ ਅੱਛੀ ਗੱਲ ਹੈ, ਅੰਮ੍ਰਿਤ ਸੰਚਾਰ ਕਰਾਉਣਾ ਅੱਛੀ ਗੱਲ ਹੈ। ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਥਾਣੇ ਦਾ ਘਿਰਾਵ ਕਰਨਾ ਵੀ ਤਾਂ ਮਾੜੀ ਗੱਲ ਹੈ ਨਾ।
ਚਲੋ ਉਹ ਤਾਂ ਦਹਿਸ਼ਤਗਰਦੀ ਤੁਸੀਂ ਕਹਿੰਦੇ ਕਰਦੇ ਸੀ, ਤੁਸੀਂ ਤਾਂ ਨਸ਼ੇ ਵੇਚ ਰਹੇ ਹੋ, ਤੁਹਾਡੇ ਲੀਡਰ ਤਾਂ ਨਸ਼ੇ ਵੇਚ ਰਹੇ ਆ, ਨਸ਼ੇ ਵੇਚਦੇ ਫੜੇ ਗਏ ਆ।
ਆਪਾਂ ਚੁਣੌਤੀ ਦੇ ਰਹੇ, ਕਿਹਨੂੰ ਦੇ ਰਹੇ ਹਾਂ? ਕਾਨੂੰਨ ਨੂੰ ਚੁਣੌਤੀ ਦੇ ਰਹੇ ਹਾਂ। ਜਿਹੜੇ ਦੇਖੋ ਇੱਕ ਮਛਲੀ ਹੁੰਦੀ, ਤਲਾਬ ਹੁੰਦਾ, ਉਹਦੇ 'ਚ ਇੱਕ ਅੱਧੀ ਗੰਦੀ ਮਛਲੀ ਹੁੰਦੀ ਆ। ਜਿਨ੍ਹਾਂ ਲੋਕਾਂ ਦੇ ਵੀ ਲੀਡਰ ਫੜੇ ਗਏ ਨੇ ਨਸ਼ਾ ਵੇਚਦੇ ਹੋਏ, ਉਹ ਸਾਡੇ ਲੋਕਾਂ ਦੇ ਕਲੰਕ ਨੇ।
ਹੂੰ
ਮੈਂ ਸਾਫ਼ ਕਹਿ ਰਿਹਾ, ਇਹ ਮੁੱਕਰਦੇ ਥੋੜੀ ਪਏ ਆ। ਅਗਰ ਅਸੀਂ amritpal ਨੂੰ ਗਲਤ ਕਹਿ ਰਹੇ ਹਾਂ, ਅਸੀਂ Shiv Sena ਸਮਾਜਵਾਦੀ ਲੀਡਰਾਂ ਨੂੰ ਵੀ ਗਲਤ ਕਹਿ ਰਹੇ ਹਾਂ ਵੀ ਜਿਹੜੇ ਲੋਕ Shiv Sena ਦੀ ਆੜ ਦੇ ਵਿੱਚ, ਗਨਮੈਨਾਂ ਦੀ ਆੜ ਦੇ ਵਿੱਚ ਨਸ਼ਾ ਵੇਚਦੇ ਨੇ, ਸਾਡੇ ਤੇ ਕਲੰਕ ਨੇ।
ਹੂੰ ਹੂੰ
ਉਹਨਾਂ ਕੁਰਬਾਨੀਆਂ ਦੇ ਕਲੰਕ ਨੇ ਜਿਨ੍ਹਾਂ ਨੇ Shiv Sena ਦਾ ਨਾਮ ਖੜਾ ਕਰਨ ਲਈ, ਪੰਜਾਬ ਦੇ ਵਿੱਚ ਹਿੰਦੂਤਵ ਨੂੰ ਖੜਾ ਕਰਨ ਦੇ ਲਈ ਆਪਣੀ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਦੇ ਨਾਮ ਦੇ ਉੱਤੇ ਕਲੰਕ ਨੇ, ਕਲੰਕ।
ਹੂੰ ਤੁਸੀਂ ਫਿਰ ਇੰਨੇ ਇੰਨੇ ਗਨਮੈਨ ਲੈ ਕੇ ਕਿਉਂ ਘੁੰਮਦੇ ਹੋ? ਤੁਹਾਨੂੰ ਕਾਹਦਾ ਖਤਰਾ?
ਖਤਰੇ ਤਾਂ ਸਰਕਾਰ ਨੂੰ ਪੁੱਛੋ, ਤੁਸੀਂ ਦੱਸੋ ਨਾ।
ਨਹੀਂ ਤੁਸੀਂ ਦੱਸੋ ਨਾ, ਸਰਕਾਰ ਕਿਉਂ ਦੱਸੇ?
ਅਗਰ ਸਾਨੂੰ ਸਿਕਿਉਰਟੀਆਂ ਸਰਕਾਰ ਨੇ ਦਿੱਤੀਆਂ,
ਤੁਸੀਂ ਜਾ ਕੇ ਸਰਕਾਰ ਤੋਂ ਮੰਗਦੇ ਹੋ ਕਿ ਸਾਨੂੰ ਸਿਕਿਉਰਿਟੀ ਦਿਓ ਜੀ, ਸਾਨੂੰ ਖਤਰਾ ਹੈਗਾ।
ਕੌਣ ਮੰਗਦਾ?
ਕਿਸ ਚੀਜ਼ ਤੋਂ ਖਤਰਾ ਤੁਹਾਨੂੰ?
ਕੌਣ ਮੰਗਦਾ? ਤੁਸੀਂ ਇਹ ਦੱਸੋ, ਕਦੀ rajiv tandan ਨੇ ਲੈਟਰ ਲਿਖ ਕੇ ਦਿੱਤਾ ਹੋਵੇ ਮੈਨੂੰ ਸੁਰੱਖਿਆ ਦਿੱਤੀ ਜਾਵੇ ਆਪਣੇ ਲਈ? ਦੱਸੋ ਕਦੀ ਇੱਕ ਵੀ ਲੈਟਰ ਕਢਾ ਦਿਓ ਵੀ rajiv tandan ਨੇ ਲਿਖ ਕੇ ਦਿੱਤਾ ਹੋਵੇ ਵੀ rajiv tandan Shiv Sena Punjab ਦਾ ਚੇਅਰਮੈਨ, ਉਹਨੂੰ ਆਪਣੀ ਜਾਨ ਦਾ ਖਤਰਾ ਤੇ ਉਹਨੂੰ ਸੁਰੱਖਿਆ ਦਿੱਤੀ ਜਾਵੇ।
ਫਿਰ ਟੰਡਨ ਸਾਹਿਬ ਇੰਨੀ ਸਿਕਿਉਰਿਟੀ ਕਿਉਂ ਰੱਖੀ ਆ?
ਇਹ ਸਰਕਾਰ ਨੂੰ ਪੁੱਛੋ ਤੁਸੀਂ, ਪ੍ਰਸ਼ਾਸਨ ਨੂੰ ਪੁੱਛੋ, ਪ੍ਰਸ਼ਾਸਨ ਨੂੰ ਪੁੱਛੋ।
ਤੁਸੀਂ ਮੋੜ ਦਿਓ, ਤੁਹਾਨੂੰ ਨਹੀਂ ਲੋੜ, ਤੁਸੀਂ ਮੋੜ ਦਿਓ, ਕਹਿ ਦਿਓ ਮੈਨੂੰ ਨਹੀਂ ਚਾਹੀਦੀ।
ਮੈਂ ਫਿਰ ਕਹਿ ਰਿਹਾ, ਜਥੇਦਾਰਾਂ ਕੋਲ ਵੀ ਸਿਕਿਉਰਟੀਆਂ ਕਦੀ ਸਵਾਲ ਕੀਤਾ? ਦੱਸੋ ਨਾ।
ਜਥੇਦਾਰਾਂ ਨੇ ਤਾਂ ਕਿਹਾ ਸਾਨੂੰ ਨਹੀਂ ਚਾਹੀਦੀ, ਉਹ ਤਾਂ ਰੱਖਦੇ ਨਹੀਂਗੇ।
jathedar harpreet singh ਜੀ ਕੋਲੋਂ ਜਿੱਥੇ ਪੰਜਾਬ ਸਰਕਾਰ ਦੀ ਸੁਰੱਖਿਆ ਸੀ, ਉਹਨਾਂ ਨੇ ਕੇਂਦਰ ਸਰਕਾਰ ਤੋਂ ਵੀ Y+ ਸੁਰੱਖਿਆ ਲਿੱਤੀ। ਕਿਆ ਤੁਸੀਂ ਸਵਾਲ ਉਹਨਾਂ ਨੂੰ ਕੀਤਾ ਜਥੇਦਾਰ ਸਾਹਿਬ ਨੂੰ ਵੀ ਜਾ ਕੇ ਜਥੇਦਾਰ ਸਾਹਿਬ ਆਪਾਂ ਨੂੰ ਕੇਂਦਰ ਦੀ ਸੁਰੱਖਿਆ ਦੀ ਕੀ ਲੋੜ ਪੈ ਗਈ?
ਕਦੀ ਉਧਰ ਨਹੀਂ ਸਵਾਲ ਕਰਨਾ, ਸਿਰਫ ਹਿੰਦੂਆਂ ਦੇ ਸਵਾਲ, ਸਿਰਫ ਹਿੰਦੂਆਂ ਦੇ ਸਵਾਲ, ਸਿਰਫ ਹਿੰਦੂ ਲੀਡਰਾਂ ਦੇ ਸਵਾਲ।
ਨਹੀਂ, ਜਥੇਦਾਰ ਸਾਹਿਬ ਨੂੰ ਕੀਤਾ, ਬਿਲਕੁਲ ਕੀਤਾ, ਕਿਉਂ ਨਹੀਂ ਕੀਤਾ? ਜਥੇਦਾਰ ਸਾਹਿਬ ਨੂੰ ਸਵਾਲ ਹੋਏ ਨੇ, ਉਹ ਕਹਿੰਦੇ ਸਾਨੂੰ ਨਹੀਂ ਲੋੜ ਸਾਨੂੰ ਸੁਰੱਖਿਆ ਦੀ।
ਅਸੀਂ ਗੱਲ ਕਰਦੇ ਨਾ, ਅਸੀਂ ਗਲਤ ਨੂੰ ਗਲਤ ਕਹਿੰਦੇ ਨਾ। ਸਾਡੇ Shiv Sena ਦੇ ਲੀਡਰ, ਪਹਿਲਾਂ ਮੇਰੀ ਗੱਲ ਸੁਣੋ, ਅਸੀਂ ਅਗਰ Shiv Sena leader ਸਾਡੇ ਗਲਤ, ਅਸੀਂ ਗਲਤ ਕਹਿੰਦੇ ਨਾ।
ਉਹਨਾਂ ਕੋਲ ਤਾਂ ਆਪਦੀ ਸੁਰੱਖਿਆ, ਸਿੱਖ ਤਾਂ ਆਪਦੀ ਸੁਰੱਖਿਆ ਖੁਦ ਕਰ ਲੈਂਦਾ।
ਅਗਰ ਸਾਡੇ Shiv Sena leader ਨਸ਼ਾ ਵੇਚਦੇ, ਅਸੀਂ ਕਹਿੰਦੇ ਨਾ ਉਹ ਗਲਤ ਕਰਦੇ ਪਏ ਨੇ। ਅਗਰ ਸਾਡਾ Shiv Sena leader ਕੋਈ ਠੱਗੀ ਮਾਰਦਾ, ਅਸੀਂ ਕਹਿੰਦੇ ਨਾ ਗਲਤ ਕਰਦੇ ਪਏ। ਤੁਸੀਂ ਕਿਉਂ ਨਹੀਂ ਕਹਿੰਦੇ? ਤੁਸੀਂ ਸਵਾਲ ਸਿਰਫ ਹਿੰਦੂ ਦੇ ਲੀਡਰਾਂ ਦੀ ਸੁਰੱਖਿਆ ਦੀ ਗੱਲ ਕਰਦੇ ਹੋ, ਤੁਸੀਂ ਜਥੇਦਾਰਾਂ ਦੀ ਸੁਰੱਖਿਆ ਦੀ ਕਿਉਂ ਨਹੀਂ ਗੱਲ ਕਰਦੇ? ਕਰੋ ਨਾ। ਤੁਹਾਨੂੰ ਇਹ ਖਰਚਾ ਦਿਖਦਾ ਵੀ ਹਿੰਦੂ ਲੀਡਰਾਂ ਨੂੰ ਜਿਹੜੀ ਸੁਰੱਖਿਆ ਦਿੱਤੀ ਆ, ਉਹ ਖਰਚਾ ਪੈ ਰਿਹਾ ਸਰਕਾਰ ਦੇ।
ਉਹਦਾ ਇੱਕ ਤਖਤ ਤੇ ਬੈਠੇ ਹੋਏ ਆ।
ਕਿਆ ਜਥੇਦਾਰਾਂ ਸਾਹਿਬ ਨੂੰ
ਫਿਰ ਉਹ ਜਥੇਦਾਰ ਇਹ ਗੱਲ ਤਾਂ ਨਹੀਂ ਨਾ ਕਹਿੰਦੇ ਸਾਨੂੰ ਖਤਰਾ ਗਾ, ਸਾਡੀ ਜਾਨ ਨੂੰ ਖਤਰਾ, ਸਾਨੂੰ ਮਾਰ ਦੂਗਾ।
ਅਸੀਂ ਕਦੋਂ ਕਹਿੰਦੇ ਆ? rajiv tandan ਨੇ ਕਦੋਂ ਕਿਹਾ?
ਕਿਹੜਾ ਜਥੇਦਾਰ ਜਾ ਕੇ ਤੁਹਾਨੂੰ ਦੱਸ ਦੋ ਜਿਹਨੇ ਜਾ ਕੇ ਸਰਕਾਰ ਨੂੰ ਇਹ ਗੱਲ ਕਹੀ ਹੈ ਮੈਨੂੰ ਸਿਕਿਉਰਿਟੀ ਦਿਓ?
rajiv tandan ਨੇ ਕਦੋਂ ਕਿਹਾ? ਮੈਂ ਕਹਿ ਰਿਹਾ, rajiv tandan ਨੇ ਕਦੋਂ ਕਿਹਾ ਵੀ ਮੈਨੂੰ ਮੇਰੀ ਜਾਨ ਨੂੰ ਖਤਰਾ ਹੈ?
ਫਿਰ ਜਥੇਦਾਰ ਵੀ ਗਿਣਾ ਦਿਓ, ਜਥੇਦਾਰ ਨੇ ਕਦੋਂ ਕਿਹਾ ਜਾ ਕੇ ਮੈਨੂੰ ਸਿਕਿਉਰਿਟੀ ਦਿਓ?
ਤੇ ਦੱਸੋ ਅਸੀਂ ਕਦੋਂ ਕਿਹਾ? ਫਿਰ ਗੱਲ ਤਾਂ ਇੱਕੋ ਹੀ ਹੋ ਗਈ ਨਾ। ਦੱਸੋ ਨਾ ਮੇਰੀ ਗੱਲ, ਸਾਡੇ ਤੇ ਇਲਜ਼ਾਮ ਕੀ ਹੈ?
ਅੱਛਾ, ਤੁਹਾਡਾ ਪੰਜਾਬ ਦੇ ਪ੍ਰਤੀ ਸਟੈਂਡ ਕੀ ਆ? ਤੁਸੀਂ ਪੰਜਾਬ ਬਾਰੇ ਕੀ ਸੋਚਦੇ ਹੋ? ਕਿ ਪੰਜਾਬ ਦੇ ਲੋਕਾਂ ਨੂੰ ਬਸ ਇਸੇ ਤਰੀਕੇ ਦੇ ਨਾਲ ਬੋਲ ਬੁਲਾ ਕੇ ਭੜਕਾਉਣਾ ਜਾਂ ਨਸ਼ੇ ਵੇਚ ਕੇ ਯੂਥ ਨੂੰ ਖਰਾਬ ਕਰਨਾ, ਪੰਜਾਬ ਪ੍ਰਤੀ ਤੁਹਾਡਾ ਸਟੈਂਡ ਕੀ ਹੈ?
ਦੇਖੋ, Shiv Sena ਦੀ ਸਥਾਪਨਾ ਤਾਂ ਪੰਜਾਬ ਦੇ ਆਤੰਕਵਾਦ ਵੇਲੇ ਹੋਈ। ਜਦੋਂ ਪੰਜਾਬ 'ਚ ਅੱਤਵਾਦ ਦਾ ਦੌਰ ਸੀ, ਹਿੰਦੂ ਸਮਾਜ ਦੇ ਲੋਕਾਂ ਨੂੰ ਘਰਾਂ 'ਚੋਂ ਕੱਢ ਕੱਢ ਕੇ ਮਾਰਿਆ ਜਾ ਰਿਹਾ ਸੀ, ਉਦੋਂ ਸਾਡੇ ਲੀਡਰਾਂ ਨੇ Shiv Sena ਦੀ ਸਥਾਪਨਾ ਕੀਤੀ, ਭਗਵਾਨ ਭੋਲੇਨਾਥ ਦੀ ਸਥਾਪਨਾ ਕੀਤੀ। ਜਦੋਂ ਸਾਡਾ ਹਿੰਦੂ ਸਮਾਜ ਹਰਿਆਣਾ ਹਿਮਾਚਲ ਵੱਲ ਕੂਚ ਕਰ ਰਿਹਾ, ਦਿੱਲੀ ਵੱਲ ਕੂਚ ਕਰ ਰਿਹਾ ਸੀ, ਉਹਨਾਂ ਨੂੰ ਰੋਕਣ ਦੇ ਲਈ Shiv Sena ਦਾ ਨਾਮ ਦਾ ਗਠਨ ਕਰਕੇ ਲੋਕਾਂ ਨੂੰ ਰੋਕਿਆ ਗਿਆ, ਆਤੰਕਵਾਦ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਗਈ।
ਉਹ ਤਾਂ ਟੰਡਨ ਸਾਹਿਬ, ਉਹ ਤਾਂ ਦੌਰ ਲੰਘ ਗਿਆ ਨਾ, ਅੱਜ ਤੁਹਾਡਾ ਸਟੈਂਡ ਕੀ ਆ?
ਲੰਘ ਗਿਆ।
ਉਹ ਤਾਂ ਛੱਡ ਦੋ, ਉਹ ਤਾਂ ਸਿੱਖਾਂ ਦੇ ਵੀ ਮਾਰੇ ਗਏ ਮੁੰਡੇ, ਸਿੱਖਾਂ ਨੂੰ ਵੀ ਬੱਸਾਂ 'ਚੋਂ ਕੱਢ ਕੱਢ ਮਾਰਿਆ ਗਿਆ, ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਬਹੁਤ ਕੁਝ ਹੋਇਆ।
ਬਿਲਕੁਲ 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 ਬਿਲਕੁਲ।
ਜੇ ਆਪਾਂ ਉਹ ਮੁੱਦੇ ਨੂੰ ਛੇੜੀਏ ਫਿਰ ਤਾਂ
ਸਿੱਖਾਂ ਦੀ ਗੱਲ ਕਦੀ ਇੱਕ ਗੱਲ ਕਹੀ ਵੀ ਹਿੰਦੂ ਵੀ ਮਾਰੇ ਗਏ ਆਪਣੇ ਮੂੰਹ? ਸਹੀ ਦੱਸੋ ਤੁਸੀਂ, ਕਹੋ ਫਿਰ ਵੀ ਅੱਤਵਾਦ ਦੇ ਦੌਰਾਨ ਬੱਸਾਂ 'ਚੋਂ ਟ੍ਰੇਨਾਂ 'ਚੋਂ ਕੱਢ ਕੇ ਹਿੰਦੂ ਮਾਰੇ ਗਏ, ਕਹਿ ਕੇ ਰੋਡੇ ਮੋਨੇ ਸਾਈਡ ਤੇ ਆ ਜਾਓ, ਕਹੋ ਗੱਲ।
ਕਿਉਂ ਨਹੀਂ ਕਿਹਾ ਸੀ? ਕਿਹਾ ਵਾਧੂ ਵਾਰੀ। ਹਿੰਦੂ ਮੁੰਡੇ ਵੀ ਮਾਰੇ ਗਏ, ਬੜੇ ਬੇੜੇ ਬੇਕਸੂਰ ਮਾਰੇ ਗਏ, ਕੁੜੀਆਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ। ਤੁਸੀਂ ਹਿੰਦੂ ਦੀ ਗੱਲ ਕੀਤੀ, ਮੈਂ ਐਸੇ ਕਰਕੇ ਤੁਹਾਨੂੰ ਨਾਲ ਉਹ ਗੱਲ ਰੱਖੀ।
ਕਦੀ ਵਿਸ਼ੇ ਚੱਕਿਆ ਆਪਾਂ? ਕਦੀ ਵਿਸ਼ੇ ਚੱਕਿਆ?
ਬਿਲਕੁਲ ਚੱਕਿਆ,
ਕਦੀ ਕਿਹਾ ਆਪਣੇ ਮੁੱਦੇ ਚੱਕੇ ਆ ਵੀ ਜਿਹੜਾ ਅੱਤਵਾਦ ਦਾ ਟਾਈਮ ਸੀ, ਜਦੋਂ ਅੱਤਵਾਦੀਆਂ ਨੇ ਬੱਸਾਂ 'ਚੋਂ ਟ੍ਰੇਨਾਂ 'ਚੋਂ ਕੱਢ ਕੇ ਹਿੰਦੂ ਮਾਰੇ, ਉਹ ਕਦੀ ਗੱਲ ਕੀਤੀ ਆਪਣੇ ਬ੍ਰੋਡਕਾਸਟ ਤੇ?
ਬਿਲਕੁਲ ਬਿਲਕੁਲ ਕੀਤੀ ਹੈ। ਤੁਸੀਂ ਪ੍ਰੋਗਰਾਮ ਸੁਣ ਲਿਆ ਕਰੋ ਸਾਡੇ, ਤੁਸੀਂ ਸੁਣਦੇ ਨਹੀਂ ਲੱਗਦਾ, ਘੱਟ ਸੁਣਦੇ ਹੋ।
ਮੈਂ ਚਾਹਾਂਗਾ ਕਰੋ। ਨਹੀਂ ਨਹੀਂ, ਕਰਿਆ ਕਰੋ। ਮੇਰੀ ਗੱਲ ਸਮਝੋ, ਅਗਰ ਪੰਜਾਬ 'ਚ ਰਹਿੰਦੇ ਆਪਾਂ ਹਿੰਦੂ ਸਿੱਖ ਦੀ ਗੱਲ ਕਰਦੇ ਹਾਂ ਵੀ ਸਾਰੇ ਇਕੱਠੇ ਨੇ, ਤੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਜਿੱਥੇ ਸਿੱਖ ਸਮਾਜ ਦੀ ਗੱਲ ਹੋਵੇ, ਇੱਥੇ ਹਿੰਦੂਆਂ ਦੀ ਵੀ ਗੱਲ ਹੋਵੇ, ਜਿੱਥੇ ਸਿੱਖ ਮੁੱਖ ਮੰਤਰੀ ਦੀ ਗੱਲ ਹੋਵੇ।
ਅਸੀਂ ਕਹਿਣੇ ਆ ਜਿਹੜੇ ਬੇਕਸੂਰ ਹਿੰਦੂ ਵੀ ਮਾਰੇ ਗਏ ਆ, ਉਹ ਵੀ ਗਲਤ ਹੋਇਆ, ਚਾਹੇ ਉਹ ਕਿਸੇ ਨੇ ਵੀ ਮਾਰੇ ਆ।
ਬਿਲਕੁਲ ਬਿਲਕੁਲ, ਇਹ ਗੱਲ ਤਾਂ ਮਜ਼ਾ ਤਾਂ ਹੀ ਆਉਂਦਾ ਨਾ। ਸਾਂਝ ਦੀ ਗੱਲ ਕਿੱਥੋਂ ਆਊਗੀ? ਸਾਂਝ ਦੀ ਗੱਲ ਬਿਲਕੁਲ ਨਹੀਂ ਮੈਂ ਕਰਦਾ।
ਪਰ ਤੁਸੀਂ ਇਕੱਲਾ ਸਿੱਖਾਂ ਨੂੰ ਟਾਰਗੇਟ ਨਾ ਕਰਿਆ ਕਰੋ ਫਿਰ ਤੁਸੀਂ ਵੀ। ਹੁਣ ਮੈਂ ਤੁਹਾਨੂੰ ਪੁੱਛਿਆ ਤੁਹਾਡਾ ਅੱਜ ਪੰਜਾਬ ਲਈ ਸਟੈਂਡ ਕੀ ਆ, ਤੁਸੀਂ ਅੱਜ ਪੰਜਾਬ ਦੀ ਬਿਹਤਰੀ ਲਈ ਕੀ ਸੋਚਦੇ ਹੋ?
ਮੈਂ ਕਦੋਂ ਕਰਦਾ? ਤੁਸੀਂ ਦੱਸੋ, ਤੁਸੀਂ ਇੱਕ ਗੱਲ ਦੱਸੋ, amritpal ਅਗਰ ਜ਼ਮਾਨਤ ਮੰਗ ਰਿਹਾ ਤਾਂ rajiv tandan ਨੇ ਉਹਦਾ ਵਿਰੋਧ ਕੀਤਾ? ਦੱਸੋ ਨਾ। ਅਗਰ ਲੋਕ ਗੱਲ ਕਰ ਰਹੇ ਨੇ ਵੀ amritpal ਨੂੰ ਲੋਕਾਂ ਨੇ ਜਿੱਤ ਕੇ lok sabha ਦਾ ਕੈਂਡੀਡੇਟ ਬਣਾਇਆ, lok sabha ਸੀਟ ਜਿਤਾਈ, sansad ਬਣਾਇਆ, ਕਿਆ rajiv tandan hindu leader ਹੋਣ ਦੇ ਨਾਤੇ ਕਿਆ rajiv tandan ਨੇ ਉਹਦਾ ਵਿਰੋਧ ਕੀਤਾ ਉਹਦੀ ਜ਼ਮਾਨਤ ਦਾ? ਦੱਸੋ, ਮੇਰੀ ਗੱਲ ਦਾ ਜਵਾਬ ਦਿਓ। ਬੜਾ ਸਪਸ਼ਟ ਸਟੈਂਡ ਕਹਿ ਰਿਹਾ, ਕਿਸੇ ਨੇ ਨਹੀਂ ਕਹਿਣਾ, ਮੈਂ ਕਹਿ ਰਿਹਾ।
ਤੁਸੀਂ
ਅਗਰ 4 ਲੱਖ ਲੋਕਾਂ ਨੇ ਉਹਨੂੰ ਵੋਟ ਪਾ ਕੇ amritpal ਨੂੰ sansad ਬਣਾਇਆ ਤਾਂ ਉਹਨੂੰ ਜ਼ਮਾਨਤ ਮਿਲਣੀ ਚਾਹੀਦੀ, rajiv tandan ਸਾਫ਼ ਕਹਿੰਦਾ।
ਤੁਸੀਂ ਹੱਕ 'ਚੋਂ?
ਬਿਲਕੁਲ, ਲੋਕਾਂ ਨੇ ਜਿਤਾਇਆ, 4 ਲੱਖ ਵੋਟ ਜਿਤਾਈ ਪਾਈ ਹੈ ਨਾ, 4.5 4.5 ਲੱਖ ਵੋਟ ਪਾ ਕੇ ਜਿਤਾਇਆ ਨਾ, ਤੁਹਾਨੂੰ ਬਾਹਰ ਆਉਣਾ ਚਾਹੀਦਾ, ਸੰਵਿਧਾਨ ਦੇ ਅਨੁਸਾਰ ਉਹਨੂੰ ਕੰਮ ਕਰਨਾ ਚਾਹੀਦਾ।
ਟੰਡਨ ਸਾਹਿਬ, ਫਿਰ ਸੰਵਿਧਾਨ ਦੇ ਅਨੁਸਾਰ ਤਾਂ ਬੰਦੀ ਸਿੰਘ ਵੀ ਸਜ਼ਾ ਪੂਰੀ ਕਰ ਚੁੱਕੇ ਆ, ਫਿਰ ਉਹਨਾਂ ਦੇ ਹੱਕ 'ਚ ਵੀ ਬੋਲ ਦਿਆ ਕਰੋ।
ਦੇਖੋ, ਜਿਨ੍ਹਾਂ ਦੇ ਜੋ ਕੀਤਾ, ਬੰਦੇ ਮਾਰੇ, ਲੋਕੀ ਮਾਰੇ, ਸਰਕਾਰ ਦੇਖੀ ਉਹਨਾਂ ਬਾਰੇ ਤਾਂ ਮੈਂ ਸਾਫ਼ ਕਹਾਂਗਾ।
ਨਹੀਂ, ਪਰ ਹੁਣ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ, ਹੁਣ ਤਾਂ ਰਵਨੀਤ ਬਿੱਟੂ ਵੀ ਬੋਲ ਗਏ, ਉਹ ਵੀ ਕਹਿੰਦੇ ਰਿਹਾਈ ਹੋ ਜਾਣੀ ਚਾਹੀਦੀ, ਜੇ ਲੋੜ ਪਈ ਤਾਂ ਕਹਿੰਦੇ ਮੈਂ ਵੀ ਗੱਲ ਕਰਾਂਗਾ ਕੇਂਦਰ 'ਚ।
ਆ ਬੰਬਾਂ ਦੇ ਨਾਲ, ਗੋਲੀਆਂ ਦੇ, ਬੰਬਾਂ ਦੇ ਨਾਲ, ਗੋਲੀਆਂ ਦੇ ਨਾਲ, ਬੰਬਾਂ ਦੇ, ਚਲੋ ਉਹ ਪੋਲੀਟੀਕਲ ਬੰਦੇ ਨੇ, ਵੋਟਾਂ ਲੈਣੀਆਂ ਉਹਨਾਂ ਨੇ, ਸਭ ਕੁਝ ਕਹਿ ਸਕਦੇ ਨੇ। ਉਹ ਕਹਿ ਕੇ ਮੁੱਕਰ ਵੀ ਸਕਦੇ ਨੇ, ਉਹ ਕਹਿ ਕੇ ਮੁੱਕਰ ਵੀ ਸਕਦੇ ਨੇ, ਮੂੰਹ ਕਹਿ ਵੀ ਸਕਦੇ ਨੇ ਸਭ ਕੁਝ। ਉਹ ਰਿਹਾ ਕਰਵਾਉਣ ਲਈ ਜ਼ੋਰ ਵੀ ਲਾ ਸਕਦੇ ਨੇ, ਕਿਉਂਕਿ ਵੋਟਾਂ ਲੈਣੀ ਹੈ, ਰਾਜਨੀਤੀ ਕਰਨੀ ਹੈ, ਸੱਤਾ ਸੁੱਖ ਲੈਣਾ। rajiv tandan ਨੇ ਸੱਤਾ ਸੁੱਖ ਨਹੀਂ ਲੈਣਾ, rajiv tandan ਨੇ ਹਮੇਸ਼ਾ ਹੀ ਬਾਗੀ ਰਹਿਣਾ, ਵਿਰੋਧ ਹੀ ਕਰਨਾ, ਜੈਕਾਰਾ ਵੀਰ ਬਜਰੰਗੇ ਹੀ ਕਹਿਣਾ, ਹਰ ਹਰ ਮਹਾਦੇਵ ਹੀ ਕਹਿਣਾ।
ਤੁਸੀਂ ਅੱਜ ਪੰਜਾਬ ਲਈ ਕੀ ਸੋਚਦੇ ਹੋ? ਤੁਸੀਂ ਅੱਜ ਪੰਜਾਬ ਦੇ ਲਈ ਕੀ ਕਰਨਾ ਚਾਹੁੰਦੇ ਹੋ ਜਾਂ ਕੀ ਕਰ ਰਹੇ ਹੋ?
ਬਿਲਕੁਲ, ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ। ਪਹਿਲੀ ਗੱਲ ਤਾਂ ਸਭ ਨਾਲੋਂ ਵੱਡੀ ਸਾਡੀ ਜਿਹੜੀ ਪੰਜਾਬ ਦੀ ਇੱਕ ਲੋਕਾਂ ਦੀ ਆਵਾਜ਼ ਹੈ, ਮਾਵਾਂ ਦੇ ਪੁੱਤ ਮਰ ਰਹੇ ਨੇ, ਮਾਵਾਂ ਦੇ ਪੁੱਤ ਮਰ ਰਹੇ ਨੇ, ਮਾਵਾਂ ਦੀਆਂ ਕੋਖਾਂ ਉਜੜ ਰਹੀਆਂ ਨੇ, ਵਿਆਹੀਆਂ ਹੋਈਆਂ ਦੇ ਸੁਹਾਗ ਉਜੜ ਰਹੇ ਨੇ।
ਕਿਵੇਂ ਹੋਊਗਾ? ਐਂ ਲੜ ਕੇ ਹੋਊਗਾ, ਬੋਲ ਕੇ ਹੋਊਗਾ?
ਪਹਿਲਾਂ ਤਾਂ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ। ਬਿਲਕੁਲ ਸਾਫ਼ ਕਹਿਣਾ ਚਾਹਾਂਗਾ, ਜਿੱਥੇ ਸਾਡੀ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ, ਜਿੱਥੇ ਸਾਡੀ ਪੰਜਾਬ ਪੁਲਿਸ ਨੂੰ ਕੰਮ ਕਰਨਾ ਚਾਹੀਦਾ, ਉੱਥੇ ਪੰਜਾਬ ਦੇ ਲੋਕਾਂ ਨੂੰ ਵੀ ਅੱਗੇ ਆ ਕੇ ਨਸ਼ਾ ਰੋਕਣ ਲਈ ਪ੍ਰਯਾਸ ਕਰਨਾ ਚਾਹੀਦਾ। ਨਸ਼ਾ ਮੁਕਤ ਪੰਜਾਬ, ਜ਼ਿੰਮੇਵਾਰੀ ਸਰਕਾਰਾਂ ਦੀ, ਮੈਂ ਫੇਰ ਕਹਾਂਗਾ, ਸਭ ਨਾਲੋਂ ਪਹਿਲਾਂ ਜ਼ਿੰਮੇਵਾਰੀ ਸਰਕਾਰਾਂ ਦੀ, ਉਸ ਤੋਂ ਬਾਅਦ ਜਨਤਾ ਦੀ, ਮੇਰੀ, ਤੁਹਾਡੀ।
ਤੁਹਾਡੀ ਕੋਈ ਨਹੀਂ। ਤੁਸੀਂ ਕੀ ਕਰ ਰਹੇ ਹੋ ਫਿਰ ਇਹ ਪੰਜਾਬ ਦੇ ਲਈ ਨਸ਼ੇ ਨੂੰ ਮੁਕਤ ਕਰਾਉਣ ਦੇ ਲਈ?
ਬਿਲਕੁਲ, ਅਸੀਂ ਸਾਡਾ ਸ਼ੁੱਕਰਵਾਰ ਨੂੰ 5 ਤਰੀਕ ਨੂੰ ਜਲੰਧਰ ਵਿੱਚ ਸਾਡਾ ਪ੍ਰੋਗਰਾਮ ਹੈ, ਇੱਕ ਅਸੀਂ ਰੈਲੀ ਕੱਢਣ ਜਾ ਰਹੇ ਹਾਂ, ਨਸ਼ਾ ਭਗਾਓ ਪੰਜਾਬ ਬਚਾਓ। ਉਸ ਤੋਂ ਬਾਅਦ ਸਾਡਾ ਲੁਧਿਆਣੇ ਦਾ ਪ੍ਰੋਗਰਾਮ ਹੈ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਅਸੀਂ ਪ੍ਰੋਗਰਾਮ ਕਰੇ ਜਾ ਰਹੇ ਹਾਂ, ਨਸ਼ਾ ਭਗਾਓ ਪੰਜਾਬ ਬਚਾਓ। ਜਿਹੜਾ
ਇਹੀ ਕੰਮ ਤਾਂ amritpal ਕਰਦਾ ਸੀ, ਉਹਨੇ ਖਾਲਸਾ ਵਹੀਰ ਦਾ ਨਾਂ ਦਿੱਤਾ, ਤੁਸੀਂ ਰੈਲੀ ਦੇਤੀ।
ਚਲੋ ਜੋ ਮਰਜ਼ੀ, ਕੋਈ ਚੰਗੀ ਗੱਲ ਹੈ ਨਾ, ਨਸ਼ਾ ਮੁਕਤ ਹੋਣਾ ਚਾਹੀਦਾ। ਜੇਕਰ amritpal ਗੱਲ ਕਰ ਰਿਹਾ, ਨਸ਼ਾ ਮੁਕਤ ਦੀ ਗੱਲ ਕਰ ਰਿਹਾ, ਤਾਂ rajiv tandan ਗੱਲ ਕਰ ਰਿਹਾ, ਨਸ਼ਾ ਮੁਕਤ ਪੰਜਾਬ ਦੀ ਗੱਲ ਕਰ ਰਿਹਾ, ਤਾਂ ਚੰਗੀ ਗੱਲ ਹੈ ਨਾ, ਤੁਹਾਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਸਾਨੂੰ ਤਾਂ। ਵੀ ਅਸੀਂ ਵੀ ਚੰਗੀ ਗੱਲ ਕਰ ਰਹੇ ਹਾਂ, ਪੰਜਾਬ ਦੇ ਨੌਜਵਾਨਾਂ ਦੇ ਹਿੱਤ ਦੀ ਗੱਲ ਕਰ ਰਹੇ ਹਾਂ, ਪੰਜਾਬ ਦੇ ਨੂੰ ਚੰਗਾ ਉਜਵਲ ਬਣਾਉਣ ਦੀ ਗੱਲ ਕਰ ਰਹੇ ਹਾਂ, ਕਿਉਂ ਨਾ ਗੱਲ ਕਰੀਏ? ਗੱਲ ਤਾਂ ਵੈਸੇ ਤਾਂ ਚਲੋ ਆਪਾਂ ਗੱਲ ਕਰ ਰਹੇ ਹਾਂ, ਸਾਡੇ ਲੋਕ ਜਦ ਦਾ ਪੰਜਾਬ ਸਾਡਾ ਪੰਜਾਬੀ ਸੂਬਾ ਬਣਿਆ, ਉਸ ਤੋਂ ਬਾਅਦ ਹਿੰਦੂ ਸਿੱਖ ਰਾਜਨੀਤੀ, ਕੱਟੜਵਾਦ ਦੀ ਰਾਜਨੀਤੀ ਚੱਲਦੀ ਹੈ। ਇੱਕ ਸਵਾਲ ਮੈਂ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ, ਬਿਲਕੁਲ ਬੜਾ ਵਧੀਆ ਵਧੀਆ ਕਰਦਾ, ਕਿਆ ਕਿਸੇ ਨੇ ਪੰਜਾਬ ਦੇ ਵਿਕਾਸ ਦੀ ਗੱਲ ਕੀਤੀ? ਅਗਰ ਇੰਡਸਟਰੀ ਦੀ ਗੱਲ ਕੀਤੀ ਜਾਂਦੀ ਨਾ, ਤਾਂ ਲੁਧਿਆਣਾ ਸ਼ਹਿਰ 'ਚ ਆ ਕੇ ਗੱਲ ਕੀਤੀ ਜਾਊਗੀ, ਗੋਬਿੰਦਗੜ੍ਹ ਮੰਡੀ ਜਾ ਕੇ ਗੱਲ ਕੀਤੀ ਜਾਊਗੀ। ਕਿਆ ਕਿਤੇ ਬੰਦੇ ਨੇ ਟਾਂਡੇ ਸ਼ਹਿਰ 'ਚ ਜਾ ਕੇ, ਫਿਰੋਜ਼ਪੁਰ ਸ਼ਹਿਰ 'ਚ ਜਾ ਕੇ, ਮੁਕਤਸਰ ਸ਼ਹਿਰ ਜਾ ਕੇ, ਫਰੀਦਕੋਟ ਸ਼ਹਿਰ ਜਾ ਕੇ ਕਿਤੇ ਇੰਡਸਟਰੀ ਲਗਾਉਣ ਦੀ ਗੱਲ ਕੀਤੀ? ਕਦੀ ਇਹ ਸੋਚਿਆ ਸਾਡਾ ਨੌਜਵਾਨ ਬੱਚਾ ਬਾਹਰ ਕਿਉਂ ਜਾ ਰਿਹਾ? ਸਾਡੇ ਪਿੰਡਾਂ ਦੇ ਪਿੰਡ ਸਾਡੇ ਸੁੰਨਸਾਨ ਕਿਉਂ ਹੋ ਰਹੇ ਨੇ? ਤੁਸੀਂ ਦੇਖਿਆ ਹੋਣਾ ਕਈ ਪਿੰਡਾਂ 'ਚ ਤਾਂ ਨਗਰ ਕੀਰਤਨ ਤੱਕ ਨਹੀਂ ਨਿਕਲੇ। ਕਿਉਂ?
ਬਿਲਕੁਲ।
ਸਾਡੀ ਜਵਾਨੀ ਸਾਰੀ ਵਿਦੇਸ਼ਾਂ 'ਚ ਬੈਠੀ ਹੈ। ਕਿਆ ਕਿਸੇ ਨੇ ਗੱਲ ਕੀਤੀ? ਕਿਆ ਕਿਸੇ sansad ਨੇ, ਕਿਆ ਕਿਸੇ MLA ਨੇ, ਕਿਆ ਕਿਸੇ ਮੰਤਰੀ ਨੇ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ BJP ਰਾਜਨੀਤੀ ਦਲ ਹੈ, ਜਾਂ ਆਮ ਆਦਮੀ ਪਾਰਟੀ ਹੈ, ਕਿਸੇ ਨੇ ਕਿਆ ਗੱਲ ਕੀਤੀ ਵੀ ਜਿੰਨੇ ਸਾਡੇ ਪਿਛੜੇ ਪਿਛਲੇ ਸਾਡੇ ਕਸਬੇ ਨੇ, ਸ਼ਹਿਰ ਨੇ, ਜ਼ਿਲ੍ਹੇ ਨੇ ਸਾਡੇ, ਫਿਰੋਜ਼ਪੁਰ ਹੋ ਗਿਆ, ਮੁਕਤਸਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਟਾਂਡਾ ਹੋ ਗਿਆ, ਬਠਿੰਡਾ ਹੋ ਗਿਆ, ਵੀ ਕਿਆ ਇੱਥੇ ਉਦਯੋਗ ਲਗਾਉਣ ਦੀ ਗੱਲ ਕੀਤੀ ਗਈ?
ਹੂੰ
ਕਿਆ ਪ੍ਰਯਾਸ ਵੀ ਕੀਤਾ ਵੀ ਅਸੀਂ ਇਹਨਾਂ ਸ਼ਹਿਰਾਂ 'ਚ ਇੰਡਸਟਰੀ ਲਿਆਈਏ ਤਾਂ ਕਿ ਸਾਡੇ ਨੌਜਵਾਨਾਂ ਨੂੰ ਕੰਮ ਮਿਲ ਸਕੇ?
ਹੂੰ
ਸੋਚ ਹੈ ਨਾ rajiv tandan ਦੀ ਸੋਚ।
ਹੂੰ
rajiv tandan ਦੀ ਸੋਚ ਤਾਂ ਇਹ ਵੀ ਹੈ ਵੀ ਪਾਕਿਸਤਾਨ ਦਾ ਬਾਰਡਰ ਖੋਲ੍ਹਿਆ ਜਾਣਾ ਚਾਹੀਦਾ ਵਪਾਰ ਲਈ ਤਾਂ ਕਿ ਸਾਡੇ ਪੰਜਾਬੀਆਂ ਨੂੰ ਕੰਮ ਰੋਜ਼ਗਾਰ ਮਿਲ ਸਕੇ।
ਹੂੰ
rajiv tandan ਪੰਜਾਬ ਦੀ ਗੱਲ ਕਰੂਗਾ, ਹਮੇਸ਼ਾ ਹੀ ਕਰਦਾ ਹੈ, ਕਰਦਾ ਰਹੇਗਾ।
ਟੰਡਨ ਸਾਹਿਬ, ਕਿਹਾ ਜਾਂਦਾ ਕਹਿੰਦੇ ਜੇ ਚਿੱਟੇ ਤੋਂ ਪੰਜਾਬ ਨੂੰ ਮੁਕਤ ਕਰਾਉਣਾ, ਕਹਿੰਦੇ ਫੀਮ ਦੇ ਠੇਕੇ ਖੋਲ ਦੋ, ਪੋਸਤ ਦੇ ਠੇਕੇ ਖੋਲ ਦੋ, ਤੁਸੀਂ ਹੱਕ 'ਚੋਂ?
ਮੈਂ ਬਿਲਕੁਲ ਬਿਲਕੁਲ ਹੱਕ 'ਚ ਹਾਂ ਵੀ ਪੰਜਾਬ ਦੀ ਤੇ ਕਿਸਾਨ, ਜਿੱਥੇ ਰਾਜਸਥਾਨ ਦੇ, ਮੱਧ ਪ੍ਰਦੇਸ਼ ਦੇ ਕਿਸਾਨਾਂ ਨੂੰ ਫੀਮ ਦੀ ਉਤਪਾਦਨ ਦੀ ਮਨਜ਼ੂਰੀ ਮਿਲਦੀ ਹੈ, ਉਸ ਦੇ ਤਰਜ਼ ਦੇ ਉੱਤੇ ਪੰਜਾਬ ਦੇ ਕਿਸਾਨ ਨੂੰ ਵੀ ਫੀਮ ਤੇ ਖਸਖਸ ਦੀ ਖੇਤੀ ਕਰਨ ਦੀ ਅਨੁਮਤੀ ਮਿਲਣੀ ਚਾਹੀਦੀ ਹੈ, ਠੇਕੇ ਖੁੱਲ੍ਹਣੇ ਚਾਹੀਦੇ।
ਹੂੰ ਹੂੰ
ਕੈਨੇਡਾ ਵਰਗੇ ਦੇਸ਼ 'ਚ ਅਫੀਮ ਦੇ ਠੇਕੇ ਖੁੱਲ੍ਹ ਸਕਦੇ ਆ ਤਾਂ ਪੰਜਾਬ 'ਚ ਕਿਉਂ ਨਹੀਂ, ਹਿੰਦੁਸਤਾਨ 'ਚ ਕਿਉਂ ਨਹੀਂ?
ਹੂੰ ਟੰਡਨ ਸਾਹਿਬ, ਤੁਹਾਡੇ ਲੀਡਰ ਕਈ ਵਾਰ ਕਹਿੰਦੇ ਨੇ, ਤੁਸੀਂ ਵੀ ਇੱਕ ਦੋ ਵਾਰੀ ਕਹਿੰਦੇ, ਅਸੀਂ ਵੀ ਸੁਣਿਆਗਾ, ਅਗੇ ਹਿੰਦੂ ਖਤਰੇ 'ਚ ਆ ਪੰਜਾਬ 'ਚ।
ਬਿਲਕੁਲ।
ਕਿਹੜੀ ਕਿਹੜੀ ਗੱਲ ਤੋਂ ਹਿੰਦੂ ਨੂੰ ਖਤਰਾ?
ਖਤਰਾ ਤਾਂ ਮੈਂ ਇਸ ਗੱਲ ਨੂੰ ਕਹਾਂਗਾ, ਹਿੰਦੂ ਦਾ ਸਮਾਜ ਦੀ ਆਵਾਜ਼ ਨਹੀਂ ਸੁਣੀ ਜਾਂਦੀ। ਹਿੰਦੂਆਂ ਦੇ ਤਾਂ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕੀਤਾ ਜਾਂਦਾ ਤਾਂ ਸਾਡੀ ਸੁਣਵਾਈ ਨਹੀਂ ਕੀਤੀ ਜਾਂਦੀ। ਸਾਡੇ ਦੇਵੀ ਦੇਵਤਿਆਂ ਦੀ ਬੇਅਦਬੀ ਕੀਤੀ ਜਾਂਦੀ ਹੈ ਤਾਂ ਸਾਡੀ ਸੁਣਵਾਈ ਨਹੀਂ ਕੀਤੀ ਜਾਂਦੀ। ਅਗਰ ਅਸੀਂ ਧਰਨੇ ਪ੍ਰਦਰਸ਼ਨ ਕਰ ਵੀ ਦਈਏ ਤੇ 295 ਏ ਦੇ ਪਰਚੇ ਤੱਕ ਉਹਨੂੰ ਸੀਮਿਤ ਕਰ ਦਿੱਤਾ ਜਾਂਦਾ, ਦੋਸ਼ੀ ਦੀ ਗ੍ਰਿਫਤਾਰੀ ਤੱਕ ਨਹੀਂ ਕੀਤੀ ਜਾਂਦੀ। ਐਦਾਂ ਕਿਉਂ?
ਤੇ ਫਿਰ ਸੁਣਵਾਈ ਹੋ ਕਿਹਦੀ ਰਹੀ ਆ? ਤੁਸੀਂ ਕਹਿੰਦੇ ਸਾਡੀ ਨਹੀਂ ਹੁੰਦੀ, ਸਿੱਖ ਕਹਿੰਦੇ ਸਾਡੀ ਨਹੀਂ ਹੁੰਦੀ।
ਸਿੱਖ ਸਮਾਜ ਦੀ, ਸਿੱਖ ਸਮਾਜ ਦੀ, ਸਿੱਖ ਸਮਾਜ ਦੀ।
ਸਿੱਖ ਸਮਾਜ ਦੀ ਕਿੱਥੇ ਹੁੰਦੀ ਆ?
ਤੁਸੀਂ ਨਾ ਮੰਨੋਗੇ, ਲੁਧਿਆਣਾ ਸ਼ਹਿਰ 'ਚ ਮੰਦਿਰ ਤੋੜਿਆ ਗਿਆ।
ਕਿੰਨੀਆਂ ਬੇਅਦਬੀਆਂ ਹੋਈਆਂ 2015 ਤੋਂ ਲੈ ਕੇ ਹੁਣ ਤੱਕ, ਕਿੰਨੀਆਂ ਬੇਅਦਬੀਆਂ ਹੋਈਆਂ, ਕਿਹਨੂੰ ਜਵਾਬ ਦਿੱਤਾ?
ਲੁਧਿਆਣਾ ਸ਼ਹਿਰ 'ਚ ਭਗਵਾਨ ਭੋਲੇਨਾਥ ਦਾ, ਸੁਣ ਲਓ, ਲੁਧਿਆਣਾ ਸ਼ਹਿਰ 'ਚ ਭਗਵਾਨ ਭੋਲੇਨਾਥ ਦਾ ਮੰਦਿਰ ਤੋੜ ਦਿੱਤਾ ਜਾਂਦਾ, ਮੰਨੋਗੇ? ਜਿੱਥੇ ਸਿੱਖ ਸਮਾਜ ਦੀ ਬੇਅਦਬੀ ਹੋਵੇ ਉੱਥੇ ਸੰਤਰੀ, ਮੰਤਰੀ, ਮੁੱਖ ਮੰਤਰੀ ਤੱਕ, ਡੀਜੀਪੀ ਤੱਕ ਸਭ ਪਹੁੰਚਦੇ ਨੇ। ਸਾਡਾ ਸ਼ਿਵ ਭੋਲੇਨਾਥ ਦਾ ਮੰਦਿਰ ਤੋੜ ਦਿੱਤਾ ਜਾਂਦਾ, ਮੰਨੋਗੇ ਕਿਤੇ ਕੋਈ ਬੜਾ ਅਧਿਕਾਰੀ ਉੱਥੇ ਤੱਕ ਨਹੀਂ ਪਹੁੰਚਿਆ ਹੋਣਾ? ਇਹ ਸਾਡੀ ਹੀਨ ਭਾਵ ਸਾਨੂੰ ਦਰਸਾਇਆ ਜਾਂਦਾ।
ਪਰ ਸਰਕਾਰ ਤਾਂ ਤੁਹਾਡੀਆਂ ਨੇ।
ਧਰਨੇ ਲਾਉਣ ਤੋਂ ਬਾਅਦ ਪਰਚਾ ਦਿੱਤਾ ਜਾਂਦਾ ਤੇ ਦੋਸ਼ੀ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਬੜੀ ਮੁਸ਼ਕਿਲ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਤਕਲੀਫ ਹੈ, ਤਕਲੀਫ ਹੈ ਨਾ, ਅਸੀਂ ਤਾਂ ਹੀ ਆਵਾਜ਼ ਨਿਕਲੀ ਨਾ। ਜਦੋਂ ਸਾਡੀ ਸੁਣਵਾਈ ਨਹੀਂ ਹੁੰਦੀ ਨਾ, ਤਾਂ ਅਸੀਂ ਬਜ਼ੁਰਗਾਂ 'ਚ ਆਪਣੇ ਗਏ, ਲੋਕਾਂ 'ਚ ਗਏ, ਦੋਸਤਾਂ ਮਿੱਤਰਾਂ 'ਚ ਗਏ, ਇੱਕੋ ਗੱਲ ਕੀਤੀ, ਕਹਿੰਦੇ ਜਦ ਦਾ ਪੰਜਾਬੀ ਸੂਬਾ ਬਣਿਆ 1966 ਤੋਂ ਬਾਅਦ ਜਿੰਨੇ ਵੀ ਮੁੱਖ ਮੰਤਰੀ ਆਏ, ਸਿੱਖ ਸਮਾਜ ਤੋਂ ਆਏ, ਜੱਟ ਸਮਾਜ ਤੋਂ ਆਏ, ਉਹਨਾਂ ਨੇ ਸਿੱਖਾਂ ਲਈ ਬਹੁਤ ਕੰਮ ਕੀਤਾ, ਪਰ ਹਿੰਦੂ ਸਮਾਜ ਦੇ ਲਈ ਚੌਥੇ ਦਰਜੇ ਦਾ ਵਿਵਹਾਰ ਕੀਤਾ।
ਹੂੰ ਪਰ ਕੇਂਦਰ 'ਚ ਤਾਂ ਸਰਕਾਰਾਂ ਤੁਹਾਡੀਆਂ ਰਹੀਆਂ ਨਾ।
ਕਿ ਕੇਂਦਰ ਨੂੰ ਛੱਡੋ ਨਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਅੱਜ ਵੀ ਬੀਜੇਪੀ ਹਿੰਦੂ ਦੀ ਗੱਲ ਕਰ ਰਹੀ ਹੈ, ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕਰ ਰਹੀ ਹੈ, ਰਾਮ ਮੰਦਰ ਲੈ ਕੇ ਆਇਆ, ਰਾਮ ਮੰਦਰ ਨੂੰ ਲੈ ਕੇ ਉਹਨਾਂ ਨੇ ਵੋਟਾਂ ਮੰਗੀਆਂ, ਹੋਰ ਕੀ ਕਰਨ?
ਚਲੋ ਇੱਕ ਗੱਲ ਦੱਸੋ, ਪੰਜਾਬ ਸਰਕਾਰ ਕਿਹਦੀ, ਪੰਜਾਬ 'ਚ ਸਰਕਾਰ ਕਿਹਦੀ ਰਹੀ ਹੈ?
sansad 'ਚ ਵੀ ਅੱਜ ਕਾਂਗਰਸ ਮੁੱਦਾ ਉਠਾ ਰਹੀ ਹੈ, ਕਹਿੰਦੀ ਹਿੰਦੂ ਹਿੰਦੂ ਹੋ ਰਹੀ ਹੈ।
ਪੰਜਾਬ ਸਰਕਾਰ ਕਿਹਦੀ ਰਹੀ ਹੈ? ਜਿਹਦੀ ਸਰਕਾਰ ਹੋਏਗੀ ਉਹੀ ਸੁਣਵਾਈ ਕਰੇਗਾ ਨਾ। ਅੱਜ ਦੀ ਤਰੀਕ ਦੇ ਵਿੱਚ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਹੈ, ਸੁਣਵਾਈ ਤਾਂ ਉਹੀ ਕਰਨਗੇ ਕਿ ਮੋਦੀ ਜੀ ਕਰਨਗੇ ਪੰਜਾਬ ਦੇ ਮੁੱਦੇ ਲਈ?
ਹੂੰ ਇਹ ਭਗਵੰਤ ਮਾਨ ਸੁਣਦੇ ਨਹੀਂ? ਤੁਹਾਡੇ ਤਾਂ ਲੀਡਰ ਉਹਨਾਂ ਦੇ ਜਾ ਕੇ ਸਮਰਥਨ ਦੇ ਰਹੇ ਨੇ, ਸਿਕਿਉਰਟੀਆਂ ਮਿਲ ਰਹੀਆਂ ਉਹਨਾਂ ਨੂੰ।
ਉਹ ਜਿਹੜੇ ਜਿਨ੍ਹਾਂ ਦੇ ਲੀਡਰ ਚਿੱਟੇ ਫੜੇ ਜਾਂਦੇ ਨੇ ਉਹ ਸਮਰਥਨ ਦੇ ਰਹੇ ਨੇ, ਜਿਨ੍ਹਾਂ ਦੇ ਲੀਡਰ ਚਿੱਟੇ ਵੇਚਦੇ ਫੜੇ ਗਏ ਨੇ ਉਹ ਲੋਕ ਸਮਰਥਨ ਦੇ ਰਹੇ ਨੇ। ਮੈਂ ਫੇਰ ਕਹਿ ਰਿਹਾ, ਅਸੀਂ ਲੋਕਾਂ ਨੇ ਨਹੀਂ ਦੇ ਰਹੇ।
ਹੂੰ
ਗੱਲ ਸਮਝੋ ਮੇਰੀ ਗੱਲ, ਸਾਨੂੰ ਤਾਂ ਬੁਲਾਇਆ ਵੀ ਨਹੀਂ ਜਾਂਦਾ। ਅਗਰ ਹਿੰਦੂ ਹਿੰਦੂ ਦੀ ਗੱਲ ਕਰਦੇ ਨਾ ਤਾਂ ਤੁਹਾਨੂੰ ਬੁਲਾਇਆ ਵੀ ਨਹੀਂ ਜਾਂਦਾ।
ਕਿਉਂ?
ਤੁਸੀਂ ਦੇਖੋ ਗੋ ਧਨ ਸਾਡਾ ਸੜਕਾਂ ਤੇ ਘੁੰਮ ਰਿਹਾ, ਸਰਕਾਰ ਕਰੋੜਾਂ ਰੁਪਏ ਅਰਬਾਂ ਰੁਪਏ ਟੈਕਸ ਇਕੱਠਾ ਕਰ ਰਹੀ ਹੈ ਤੇ ਗੋ ਧਨ ਫੇਰ ਸੜਕਾਂ ਤੇ ਘੁੰਮ ਰਿਹਾ।
ਹੂੰ
ਦੱਸੋ ਉਹਨੂੰ ਕੌਣ ਸੰਭਾਲੇਗਾ? ਕੌਣ ਸੰਭਾਲੇਗਾ ਦੱਸੋ ਨਾ, ਕੋਈ ਸੰਭਾਲੇਗਾ?
ਹੂੰ
ਬਿਲਕੁਲ, ਜਦ ਤੱਕ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਨਹੀਂ ਆਉਂਦਾ ਤਦ ਤੱਕ ਪੰਜਾਬ ਦੇ ਹਿੰਦੂ ਨੂੰ ਅਨਿਆਏ ਨਹੀਂ ਮਿਲੇਗਾ। ਮੈਂ ਸਾਫ਼ ਸਪਸ਼ਟ ਕਹਿਣਾ ਚਾਹੁੰਦਾ, ਜਦ ਤੱਕ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਨਹੀਂ ਆਉਂਦਾ, ਜਦ ਤੱਕ ਸਾਡਾ ਰਾਜਨੀਤਿਕ ਸ਼ੋਸ਼ਣ ਪੰਜਾਬ ਚੋਂ ਬੰਦ ਨਹੀਂ ਹੁੰਦਾ। 60 ਤੋਂ 65 ਸੀਟਾਂ ਐਸੀਆਂ ਨੇ ਪੰਜਾਬ ਦੇ ਵਿੱਚ ਜਿੱਥੇ ਹਿੰਦੂ ਬਹੁਲ ਆਬਾਦੀ ਹੈ। ਅਗਰ ਰਾਜਨੀਤਿਕ ਦਲ ਦੇ ਲੋਕ, ਰਾਜਨੀਤਿਕ ਦਲ ਦੇ ਲੀਡਰ 60 ਤੋਂ 65 ਸੀਟਾਂ ਸਾਡੇ ਹਿੰਦੂ ਉਮੀਦਵਾਰ ਖੜੇ ਨਹੀਂ ਕਰਦੇ, ਜਦ ਤੱਕ ਸਾਨੂੰ ਸਨਮਾਨ ਨਹੀਂ ਮਿਲੇਗਾ ਪੰਜਾਬ 'ਚ, ਮੈਂ ਫਿਰ ਕਹਿੰਦਾ ਸਾਡਾ ਹੱਕ ਨਹੀਂ ਮਿਲੇਗਾ।
ਹੂੰ ਹੂੰ ਤੇ ਫਿਰ ਤੁਸੀਂ ਲੜ ਲਓ ਚੋਣ, ਆਪ ਲੜ ਲਓ, ਜਿਵੇਂ amritpal ਨੇ ਚੋਣ ਲੜੀ ਆ, ਤੁਸੀਂ ਵੀ ਲੜ ਲਓ।
ਬਿਲਕੁਲ ਮਾਹੌਲ ਤਿਆਰ ਕਰ ਰਹੇ ਹਾਂ, ਬਿਲਕੁਲ ਬੜੀ ਵਧੀਆ ਗੱਲ ਹੈ। ਮੈਂ ਤਾਂ ਫਿਰ ਕਹਿ ਰਿਹਾ, ਅਗਰ ਹਥਿਆਰ ਦਾ ਰਸਤਾ ਛੱਡ ਕੇ ਕੋਈ ਇਲੈਕਸ਼ਨ ਦੇ ਥਰੂ ਸੱਤਾ 'ਚ ਆਉਂਦਾ ਤਾਂ ਬੜੀ ਵਧੀਆ ਗੱਲ ਹੈ।
ਹੂੰ
ਅਸੀਂ ਲੋਕ ਵੀ ਪ੍ਰਯਾਸ ਕਰ ਰਹੇ ਹਾਂ, 2027 'ਚ ਅਸੀਂ ਵੀ ਟਰਾਈ ਕਰਾਂਗੇ, ਕੁਛ ਨਾ ਕੁਛ ਤਾਂ ਨਵਾਂ ਕਰਾਂਗੇ।
ਹੂੰ ਤੁਸੀਂ ਵੀ ਲੜੋ ਚੋਣ, ਜਿੱਤ ਕੇ ਆਓ ਤੇ ਆਪਦੀ ਆਵਾਜ਼ ਰੱਖੋ, ਮੰਚ ਲਓ।
ਬਿਲਕੁਲ 2027 ਤੁਹਾਨੂੰ ਨਵਾਂ ਕੁਛ ਨਾ ਕੁਛ ਦੇਖਣ ਨੂੰ ਜ਼ਰੂਰ ਮਿਲੇਗਾ।
2027 ਚ rajiv tandan ਚੋਣ ਲੜਨਗੇ?
ਦੇਖੋ ਸ਼ਾਇਦ ਸਾਡਾ ਸਮਾਜ ਦੇ ਲੋਕ ਤਾਂ ਲੜਨਗੇ ਨਾ, rajiv tandan ਲੜੇ ਨਾ ਲੜੇ ਇਲੈਕਸ਼ਨ, ਪਰ ਸਮਾਜ ਦਾ ਸਾਡਾ ਜ਼ਰੂਰ ਲੜੇਗਾ,
ਤੁਸੀਂ ਨਹੀਂ ਲੜਦੇ? Shiv Sena ਵੈਸੇ ਲੜਦੀ ਆ, ਬਾਕੀ ਸਟੇਟਾਂ 'ਚ ਵੀ Shiv Sena ਦੀਆਂ ਪਾਰਟੀਆਂ ਹੈਗੀਆਂ, ਚੋਣਾਂ ਲੜਦੇ ਨੇ।
ਜ਼ਰੂਰ, ਨੋ ਡਾਊਟ। ਨੋ।
ਅੱਜ sansad ਦੇ ਵਿੱਚ ਵੀ Shiv Sena ਦੇ ਮੈਂਬਰ ਬੈਠੇ ਹੋਏ ਆ, ਵਿਧਾਨ ਸਭਾ ਦੇ ਵਿੱਚ ਬੈਠੇ ਹੋਏ ਨੇ।
ਮਹਾਰਾਸ਼ਟਰ ਦੇ ਵਿੱਚ Shiv Sena ਨੇ ਚੁਣਾਵ ਲੜੇ ਨੇ, ਪਰ ਪੰਜਾਬ ਦੇ ਵਿੱਚ ਮੈਂ ਫਿਰ ਕਹਿ ਰਿਹਾ, ਮਕਸਦ Shiv Sena ਦਾ ਇੱਕੋ ਸੀ ਜਦੋਂ ਗਠਨ ਕੀਤਾ ਗਿਆ, ਆਤੰਕਵਾਦ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨਾ।
ਹੂੰ
ਜਿਹੜੀ ਲੜਾਈ ਜਿਹੜੀ Shiv Sena ਦਾ ਪੰਜਾਬ 'ਚ ਗਠਨ ਕੀਤਾ ਗਿਆ, ਸਿਰਫ ਆਤੰਕਵਾਦ ਦੇ ਅਗੇਂਸਟ ਹਿੰਦੂ ਸਮਾਜ ਨੂੰ ਇਕੱਠਾ ਕਰਕੇ ਹਿੰਦੂ ਆਤੰਕਵਾਦ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨਾ, ਨਾ ਕਿ ਚੁਣਾਵ ਲੜਨਾ।
ਪਰ ਮੈਨੂੰ ਲੱਗਦਾ ਅੱਜ ਉਹ ਦੇਸ਼ ਬਦਲ ਗਿਆ। ਅੱਜ ਇਹ ਆ ਵੀ ਉੱਠੋ, ਕਦੇ ਕਿਸਾਨਾਂ ਦੇ ਖਿਲਾਫ ਬੋਲ ਦੋ, ਕਦੇ ਸਿੱਖਾਂ ਦੇ ਖਿਲਾਫ ਬੋਲ ਦੋ, ਕਦੇ ਕਿਸੇ ਨੂੰ ਫੜ ਲਓ, ਕਦੇ ਕਿਸੇ ਨੂੰ ਟਾਰਗੇਟ ਕਰ ਲਓ।
ਨਹੀਂ, ਇਹ ਨਾ ਗੱਲ ਕਰੋ। ਅਗਰ ਅਸੀਂ ਬਾਰਡਰ ਜਾਮ ਦੇ ਕਿਸਾਨ ਅੰਦੋਲਨ ਦਾ ਵਿਰੋਧ ਕੀਤਾ ਤਾਂ ਅਸੀਂ ਲਾਡੋਵਾਲ ਜਿਹੜਾ ਕਿਸਾਨਾਂ ਨੇ ਟੋਲ ਟੈਕਸ ਘਟਾਉਣ ਲਈ ਧਰਨਾ ਲਾਇਆ, ਅਸੀਂ ਉਹਦਾ ਸਮਰਥਨ ਵੀ ਕੀਤਾ। ਇਹ ਨਾ ਗੱਲ ਕਰੋ।
ਜੋ ਹੁਣ ਧਰਨਾ ਲੱਗਿਆ, ਤੁਸੀਂ ਉਹਦਾ ਸਮਰਥਨ ਕਰਦੇ ਹੋ?
ਬਿਲਕੁਲ ਅਸੀਂ ਤਾਂ ਸਮਰਥਨ ਕਰਦੇ ਹਾਂ। ਜਿਹੜੀ ਗੱਲ ਠੀਕ ਹੈ ਤਾਂ ਬਿਲਕੁਲ ਠੀਕ ਹੈ।
ਹੂੰ
ਮੈਂ ਧਰਨਾ ਲਾ ਰਿਹਾ, ਮੇਰੇ ਲਈ ਕਿਸੇ ਦੂਜੇ ਬੰਦੇ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਹੂੰ
ਅਗਰ ਮੈਨੂੰ ਕੋਈ ਮੇਰਾ ਕੋਈ ਮੁੱਦਾ ਹੈ, ਮੇਰੇ ਸਰਕਾਰ ਨਾਲ ਕੋਈ ਰੋਸ਼ ਹੈ, ਅਗਰ ਮੈਂ ਹਾਈਵੇ ਜਾਮ ਕਰਦਾ, ਅਗਰ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਤਾਂ ਉਹ ਧਰਨਾ ਕਿਸ ਕੰਮ ਦਾ?
ਹੂੰ ਹੂੰ
ਗੱਲ ਸਮਝੋ ਨਾ ਮੇਰੀ ਗੱਲ। ਅਗਰ ਉਹ ਧਰਨਾ ਲਾ ਕੇ ਆਪਾਂ ਹਾਈਵੇ ਜਾਮ ਕਰ ਰਹੇ ਹਾਂ, ਟ੍ਰੇਨਾਂ ਰੋਕ ਰਹੇ ਹਾਂ, ਜਿਹੜਾ ਬਾਹਰੋਂ ਵਪਾਰੀ ਆਣਾ ਜਾਣਾ ਉਹ ਬੰਦ ਹੋ ਜਾਂਦਾ, ਉਹਦੇ ਲਈ ਪਰੇਸ਼ਾਨ ਹੋ ਰਹੀ ਨਾ ਜਨਤਾ ਪਰੇਸ਼ਾਨ ਹੁੰਦੀ, ਉਹਦੇ ਲਈ ਰੋਕਣ ਲਈ ਜ਼ਿੰਮੇਦਾਰ ਕੌਣ ਹੈ?
ਹੂੰ
ਟੋਲ ਪਲਾਜ਼ਾ ਅਗਰ ਕਿਸਾਨਾਂ ਨੇ ਧਰਨਾ ਲਾਇਆ, ਤਾਲਾ ਲਾਇਆ, ਤਾਂ ਲੋਕਾਂ ਨੇ ਸਮਰਥਨ ਕੀਤਾ ਨਾ, ਅਸੀਂ ਵੀ ਸਮਰਥਨ ਕੀਤਾ। ਮੈਂ ਕੱਲ੍ਹ ਪਰਸੋਂ ਦੀ ਗੱਲ ਕਰਦਾ, ਮੈਂ ਹਰਿਦੁਆਰ ਤੋਂ ਆਇਆ ਵਾਪਸ, 1.5 ਘੰਟਾ ਸਾਡਾ ਖਰਾਬ ਹੋ ਗਿਆ।
ਹੂੰ
ਪਿੰਡਾਂ 'ਚੋਂ ਰਸਤੇ ਭਟਕਦੇ ਘੁੰਮਦੇ ਫਿਰਦੇ ਅਸੀਂ ਆਏ ਹਾਂ। ਅਸੀਂ ਖਰਾਬ ਹੋਏ ਤਾਂ ਲੋਕ ਵੀ ਤਾਂ ਪਰੇਸ਼ਾਨ ਹੋਏ ਨੇ, ਹਜ਼ਾਰਾਂ ਕਰੋੜਾਂ ਰੁਪਏ ਦਾ ਪੈਟਰੋਲ ਡੀਜ਼ਲ ਫਾਲਤੂ ਖਰਾਬ ਹੋ ਰਿਹਾ।
ਟੰਡਨ ਸਾਹਿਬ, ਜੇ ਪੰਜਾਬ ਦਾ ਇੰਨਾ ਹੀ ਤੁਹਾਡੇ ਅੰਦਰ ਦਰਦ ਆ, ਜਦੋਂ ਪੰਜਾਬੀ ਬਾਹਰਲੇ ਸੂਬਿਆਂ 'ਚ ਜਾਂਦੇ ਆ, ਉਹਨਾਂ ਦੇ ਨਾਲ ਘਟਨਾਵਾਂ ਘਟਦੀਆਂ ਨੇ, ਕੁੱਟਮਾਰ ਹੁੰਦੀ ਹੈ, ਖਾਸ ਤੌਰ ਤੇ ਹਿਮਾਚਲ ਨੂੰ ਲੈ ਕੇ ਬਹੁਤ ਪਿਛਲੇ ਦਿਨਾਂ 'ਚ ਘਟਨਾਵਾਂ ਘਟੀਆਂ, ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਈਆਂ, ਪੰਜਾਬੀ ਨੌਜਵਾਨਾਂ ਨੂੰ ਕੁੱਟਿਆ ਗਿਆ, ਕਿਸੇ ਦਾ ਕਤਲ ਤੱਕ ਕਰਤਾ, ਕਿਸੇ ਦਾ ਕੁਛ ਕਿਸ ਤਰੀਕੇ ਨਾਲ ਕਰਤਾ, ਉਦੋਂ ਕਿਉਂ ਨਹੀਂ ਬੋਲਦੇ ਫਿਰ ਤੁਸੀਂ?
ਮੈਂ ਤਾਂ ਫਿਰ ਇੱਕ ਗੱਲ ਕਹਿ ਰਿਹਾ ਨਾ, ਜਦੋਂ ਕੰਗਨਾ ਰਣੌਤ ਥੱਪੜ ਕਾਂਡ ਹੋਇਆ, ਉਹ ਤੋਂ ਬਾਅਦ ਜਿਹੜੇ ਸਾਡੇ ਪੰਜਾਬ ਦੇ ਕੁਝ ਲੋਕਾਂ ਨੇ ਇੱਕ ਬੜਾ ਸੋਸ਼ਲ ਮੀਡੀਆ ਚਲਾਇਆ, ਪੰਜਾਬ ਦੀ ਸ਼ੇਰਨੀ, ਪੰਜਾਬ ਦੀ ਸ਼ੇਰਨੀ, ਪੰਜਾਬ ਦੀ ਸ਼ੇਰਨੀ।
ਹੂੰ ਹੂੰ
ਉਹ ਫਿਰ ਹਿਮਾਚਲ ਵੀ ਤਾਂ ਸ਼ੇਰ ਬੈਠੇ ਨਾ, ਪਹਾੜਾਂ 'ਚ ਸ਼ੇਰ ਹੀ ਹੁੰਦੇ ਨਾ, ਉਹਨਾਂ ਦਾ ਵੀ ਜ਼ਮੀਰ ਜਦੋਂ ਆਪਾਂ ਕਿਸੇ ਦਾ ਜਗਾਵਾਂਗੇ ਉਹਨਾਂ ਦਾ ਵੀ ਕੋਈ ਜਗੂਗਾ ਨਾ। ਜਦ ਕਿ ਗੱਲ ਸਿੱਧੀ ਆ, ਪੰਜਾਬੀਆਂ ਦਾ ਹਿਮਾਚਲੀ ਬਗੈਰ ਨਹੀਂ ਸਰਦਾ, ਹਿਮਾਚਲੀਆਂ ਦਾ ਪੰਜਾਬੀ ਬਗੈਰ ਨਹੀਂ ਸਰਦਾ। ਨਾ ਹਿਮਾਚਲਾਂ ਦਾ ਲੋਕਾਂ ਦਾ ਪੰਜਾਬ ਬਗੈਰ ਸਰਨਾ, ਨਾ ਪੰਜਾਬ ਦੇ ਲੋਕਾਂ ਦਾ ਹਿਮਾਚਲ ਬਗੈਰ ਸਰਨਾ। ਅਸੀਂ ਲੋਕ ਵੀ ਹਿਮਾਚਲ ਜਾਏ ਬਗੈਰ ਰਹਿ ਨਹੀਂ ਸਕਦੇ, ਸਾਡੀਆਂ ਦੇਵੀਆਂ ਦੇ ਸਥਾਨ ਨੇ, ਅਸੀਂ ਜਾਣਾ ਹੀ ਜਾਣਾ ਆਪਣੀ ਦੇਵੀਆਂ ਨੂੰ ਦਰਸ਼ਨ ਕਰਨ।
ਪਰ ਕੰਗਨਾ ਨੇ ਤਾਂ ਗਲਤੀ ਕੀਤੀ ਨਾ, ਕੰਗਨਾ ਨੇ ਤਾਂ ਬਿਆਨ ਦਿੱਤਾ ਸੀ ਤੁਹਾਡੀ ਮਾਂ ਭੈਣ ਨੂੰ ਕੋਈ ਇਹ ਗੱਲ ਕਵੇ ਵੀ 100 ਰੁਪਏ ਭਾੜੇ ਦੇ ਲਿਆਂਦੀ ਆ, ਤੁਸੀਂ ਜਰ ਲਓਗੇ।
ਚਲੋ ਮੈਂ ਜਿਹੜੀ ਗੱਲ ਕਹੀ ਆ, ਅਗਰ ਉਹਦਾ ਇਸ਼ੂ ਇੱਕ ਆਮ ਨਾਗਰਿਕ ਬਣਾਉਂਦਾ, ਉਹ ਸਮਝ ਆਉਂਦੀ, ਇੱਕ CIF 'ਚ ਸਰਕਾਰੀ ਨੌਕਰੀ ਕਰਦੇ ਹੋਏ ਲੜਕੀ ਦੁਆਰਾ ਉਹ ਪ੍ਰਯਾਸ ਕੀਤਾ ਗਿਆ, ਤੁਸੀਂ ਇਹ ਸਮਝੋ ਪੰਜਾਬ ਨੂੰ ਕਿਸ ਨਿਗਾਹ ਨਾਲ ਦੇਖਿਆ ਜਾਊਗਾ। ਪੰਜਾਬ 'ਚ ਜਿਹੜੇ ਲੋਕ ਸਰਕਾਰੀ ਨੌਕਰੀ ਕਰਦੇ ਨੇ ਉਹਨੂੰ ਸਰਕਾਰ ਦੁਆਰਾ, ਇੰਟੈਲੀਜੈਂਸ ਵਿਭਾਗ ਦੁਆਰਾ ਕਿਸ ਨਿਗਾਹ ਨਾਲ ਦੇਖਿਆ ਜਾਊਗਾ, ਇਹ ਸੋਚਣ ਦੀ ਗੱਲ ਹੈ। ਮੈਂ ਫਿਰ ਕਹਿ ਰਿਹਾ,
ਕੰਗਨਾ ਨੇ ਬਿਆਨ ਦਿੱਤਾ ਕਿ ਪੰਜਾਬ ਉਗਰਵਾਦ ਵੱਲ ਵੱਧ ਰਿਹਾ, ਪੰਜਾਬ ਅੱਤਵਾਦ ਵੱਲ ਵੱਧ ਰਿਹਾ। ਤੁਸੀਂ ਵੀ ਕਿਹਾ ਵੀ ਅਸੀਂ ਅੱਤਵਾਦ ਦੇ ਖਿਲਾਫ ਜਿਹੜੀ ਇਹ Shiv Sena ਦਾ ਗਠਨ ਹੋਇਆ ਸੀ, ਤੁਹਾਨੂੰ ਲੱਗਦਾ ਅੱਜ ਪੰਜਾਬ ਦੇ ਅੰਦਰ ਅੱਤਵਾਦ ਆ?
ਕੁਝ ਟਾਰਗੇਟ ਕਿਲਿੰਗ ਹੈਗੀਆਂ ਜਿਹੜੀਆਂ ਚੱਲ ਰਹੀਆਂ। ਪੰਜਾਬ ਪੁਲਿਸ ਦੀ ਸਫਲਤਾ ਕਹਾਂਗਾ ਵੀ ਲਗਾਤਾਰ ਅੱਤਵਾਦੀ ਕਿਤੇ ਨਾ ਕਿਤੇ ਪਕੜੇ ਜਾ ਰਹੇ ਨੇ, ਗੈਂਗਸਟਰ ਪਕੜੇ ਜਾ ਰਹੇ ਨੇ, ਜਿਹੜੇ ਅੱਤਵਾਦੀਆਂ ਨਾਲ ਮਿਲ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹ ਰਹੇ ਨੇ। ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ, ਕਿਉਂਕਿ ਬਾਰਡਰ ਸਟੇਟ ਹੈ ਨਾ, ਪੜੋਸੀ ਮੁਲਕ ਵੀ ਨਹੀਂ ਚਾਹੁੰਦਾ ਵੀ ਪੰਜਾਬ ਦਾ,
ਪਰ ਸਾਰੇ ਲੋਕਾਂ ਨੂੰ ਇੱਕ ਟਾਰਗੇਟ ਕਰਕੇ ਕਿ ਇਹ ਤਾਂ ਉਗਰਵਾਦ ਵੱਲ ਵੱਧ ਰਿਹਾ ਤਾਂ ਅੱਤਵਾਦ ਵੱਲ ਵੱਧ ਰਿਹਾ, ਉਹ 'ਚ ਤੁਸੀਂ ਵੀ ਹੋਣੇ, ਉਹਨਾਂ ਤੁਹਾਨੂੰ ਵੀ ਕਹਿਤਾ।
ਇਹ ਤਾਂ ਪੰਜਾਬ ਦੇ ਲੋਕਾਂ ਨੂੰ ਸੋਚਣਾ ਚਾਹੀਦਾ ਨਾ, ਜਿਨ੍ਹਾਂ ਨੇ ਬੀਜੇਪੀ ਨੂੰ ਵੋਟ ਪਾਈ ਹੈ। ਇਹ ਤਾਂ ਪੰਜਾਬ ਦੇ ਲੋਕੀ ਸੋਚਣ, ਪੰਜਾਬ ਦੇ ਲੋਕ ਬੀਜੇਪੀ ਨੂੰ ਸਵਾਲ ਕਰਨ, ਕੰਗਣਾ ਨੂੰ ਸਵਾਲ ਕਰਨਾ ਚਾਹੀਦਾ ਤੁਹਾਨੂੰ, ਸੁਨੀਲ ਜਾਖੜ ਜੀ ਨੂੰ ਸਵਾਲ ਕਰਨਾ ਚਾਹੀਦਾ ਤੁਹਾਨੂੰ, ਪੁੱਛਣਾ ਚਾਹੀਦਾ ਸੁਨੀਲ ਜਾਖੜ ਜੀ ਨੂੰ ਤੁਸੀਂ ਅੱਤਵਾਦੀ ਹੋ।
ਸਾਨੂੰ ਸਮਝ ਨਹੀਂ ਦਿੰਦੇ ਜਾਖੜ ਸਾਹਿਬ,
ਦੋਨਾਂ ਪੁੱਛੋ ਉਹਨਾਂ ਨੂੰ ਸੁਨੀਲ ਜਾਖੜ ਜੀ ਨੂੰ ਵੀ ਕਿਆ ਤੁਸੀਂ ਅੱਤਵਾਦੀ ਹੋ?
ਭੱਜ ਜਾਂਦੇ ਨੇ ਉਹ।
ਪੁੱਛੋ ਬਿੱਟੂ ਜੀ ਨੂੰ, ਬਿੱਟੂ ਜੀ ਤੁਸੀਂ ਪੰਜਾਬ ਦੇ ਰਹਿਣ ਵਾਲੇ ਹੋ, ਤੁਸੀਂ ਅੱਤਵਾਦੀ ਹੋ, ਤੁਹਾਡੀ MP ਕਹਿ ਰਹੀ ਹੈ। ਇਹ ਸਵਾਲ ਤੁਹਾਨੂੰ ਉਹਨਾਂ ਨੂੰ ਕਰਨਾ ਚਾਹੀਦਾ।
ਤੁਹਾਡਾ ਇਹਦੇ ਤੇ ਕੀ ਸਟੈਂਡ ਆ? Shiv Sena ਹਰ ਵਾਰ ਪੰਜਾਬ ਤੇ ਬੋਲਦੀ ਹੈ, ਪੰਜਾਬ ਦਾ ਦਰਦ ਲੈ ਕੇ ਚੱਲਦੀ ਹੈ।
ਬਿਲਕੁਲ, ਜੋ ਦੇਖੋ ਕਿਸਾਨ ਅੰਦੋਲਨ ਦਾ ਅਸੀਂ ਲੋਕਾਂ ਨੇ ਵੀ ਵਿਰੋਧ ਕੀਤਾ, ਪਰ ਮਾਵਾਂ ਧੀਆਂ ਸਭ ਦੀਆਂ ਸਾਂਝੀਆਂ, ਮਾਵਾਂ ਭੈਣਾਂ ਸਭ ਦੀਆਂ ਸਾਂਝੀਆਂ, ਕਿਸੇ ਦੇ ਵੀ ਲੇਡੀਜ਼ ਦੇ ਖਿਲਾਫ ਕੋਈ ਸ਼ਬਦ ਗਲਤ ਸ਼ਬਦਾਵਲੀ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ। ਮੈਂ ਫਿਰ ਕਹਾਂਗਾ, ਪੰਜਾਬੀਆਂ ਦਾ ਹਿਮਾਚਲੀਆਂ ਬਗੈਰ ਨਹੀਂ ਸਰਨਾ, ਹਿਮਾਚਲੀਆਂ ਦਾ ਪੰਜਾਬੀ ਬਗੈਰ ਨਹੀਂ ਸਰਨਾ। ਕਈ ਹਿਮਾਚਲੀਆਂ ਦੀ ਰੋਜੀ ਰੋਟੀ ਸਿਰਫ ਪੰਜਾਬ ਦੇ ਕੰਧਿਆਂ ਤੇ ਹੈ। ਅਗਰ ਐਸਾ ਹੁੰਦਾ ਤਾਂ ਹਾਲਾਤ ਕੀ ਹੋਣਗੇ, ਇਹ ਸੋਚਣ ਵਾਲੀ ਗੱਲ ਹੈ।
ਜੀ ਬਹੁਤ ਬਹੁਤ ਸ਼ੁਕਰੀਆ ਟੰਡਨ ਸਾਹਿਬ, ਤੁਸੀਂ ਆਪਦਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਬਹੁਤ ਵਧੀਆ ਵਿਚਾਰ ਵਟਾਂਦਰਾ ਜਿਹੜਾ ਪੰਜਾਬ ਨੂੰ ਲੈ ਕੇ ਅੱਜ ਦੇ ਪ੍ਰੋਗਰਾਮ podcast ਦੇ ਅੰਦਰ ਹੋਇਆ। ਅਗਲੇ ਪ੍ਰੋਗਰਾਮ ਦੇ ਅੰਦਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਮੁਲਾਕਾਤ ਕਰਾਂਗੇ। ਇਜਾਜ਼ਤ ਦਿਓ, ਧੰਨਵਾਦ।